ਆ ਸ਼ਰਤ ਹਾਰ ਗਏ ਨਾਲੇ ਇਹ ਸ਼ਰਤ ਹਾਰ ਗਏ
ना पार्टी करेंगे
ਉਹ ਕਿ- ਕਿੰਨਾ
ਸ਼ਰਤ।
भाई जी का बोल
ਕਿੰਨਾ ਹੋਇਆ? ਉਹ ਕਿੰਨਾ ਹੋਇਆ?
ਹਾਂ, ਸ਼ਰਤ ਹਾਰ ਗਏ।
एक सौ नौ।
ਇੱਕ ਸੌ ਨੌਂ ਹੋਇਆ, ਨੌਂ ਨਹੀਂ ਹੋਇਆ, ਇੱਕ ਸੌ ਪੰਜ ਛੇ ਪਤਾ ਨਹੀਂ ਹੋਇਆ, ਇੰਨਾ ਹੋਇਆ।
ना कट नहीं लगा इसमें।
ਮੈਂ ਕੱਟੇਗਾ ਤੇ ਲੱਗਿਆ ਦੱਸ, ਇੱਕ ਸੌ ਨੌਂ ਹੋਇਆ, ਨੌਂ ਹੋ ਗਿਆ।
दो Quintal तीन Quintal सूख गया।
ਕਿੰਨਾ ਕਿੰਨਾ ਹੋ ਗਿਆ?
ਹਾਂ, ਸੁੱਕਾ ਸੱਕਾ ਕੋਈ ਨਹੀਂ ਹੁੰਦਾ, ਜਿੰਨੇ ਮਰਜ਼ੀ ਰੱਖ ਲਓ। ਨਿਕਲਿਆ ਸੂਰਜ ਦੇਵਤਾ ਹੁਣ। ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਨਿਕਲਿਆ ਸੂਰਜ ਦੇਵਤਾ ਹੁਣ। ਅੱਜ ਤਾਂ ਬਹੁਤ ਹੁੰਦਾ ਲੈ, ਢਾਈ ਵੱਜ ਗਏ ਨਾ, ਪੌਣੇ ਤਿੰਨ, ਪੌਣੇ ਤਿੰਨ ਹੋ ਗਏ ਆ। ਹੁਣ ਨਿਕਲਣ ਲੱਗਿਆ ਮਾੜਾ ਜਿਹਾ, ਅੱਖ ਜੀ ਦਿਖਾਉਂਦਾ ਮਾੜੀ ਜੀ। ਕੱਲ ਨੂੰ ਯਾਦ ਹੁੰਦਾ, ਅੱਜ ਕੁਛ ਨਹੀਂ, ਕੰਮ ਨਹੀਂ ਹੁੰਦਾ ਧੁੰਦ ਮੈਂ ਯਾਰ, ਬੁਰਾ ਹਾਲ।
ਸੱਤ ਸੱਤ ਕੱਲ ਵੱਢ ਲਿਆ ਤਾ।
ਪਸੀਨ ਵੱਢ ਲੈ ਗਏ ਕੱਲ ਦੋ ਦਿਨ ਦਾ।
ਹੋਰ ਕੀ
ਹੂੰ ਚੱਕ ਤੇ ਫੱਟੇ ਹੈ, ਮੂਲੀਆਂ ਤਾਂ ਬਹੁਤ ਖੜੀਆਂ ਉਰੇ।
ਵੱਢ ਲਾ।
ਮਰਨਾ ਹੀ ਠੰਡ ਮਾ ਖਾ ਕੇ ਜਦੋਂ ਦਾ ਲੱਗ ਜਾਂਦਾ ਕੁੜੀ ਚ ਠੰਡ ਮਾ ਤਾਂ। ਓ ਯਾਰ, ਕੱਖ ਦਿਖਦਾ ਤਾਂ ਹੈ ਨਹੀਂ ਕੱਕੇ ਮੈਨੂੰ ਵਿੱਚ। ਹਾਂ ਹਾਂ, ਕਿਆ ਲੋੜ ਹੈ ਮਾੜੇ ਮੋਟੇ ਨੇ ਕਰਨਾ ਜੇ ਹੋਇਆ ਵੀ ਕਿਤੇ, ਕਿਆ ਲੋੜ ਹੈ ਕਰਨ ਸਿੱਧੇ ਕਣਕ ਤਾਂ ਠੀਕ ਹੈ।
ਇਹ ਤਾਂ ਠੀਕ ਹੈ, ਠੀਕ ਹੈ। ਕਣਕ ਦੇਖ ਤੂੰ ਰੰਗ ਕਣਕ ਦਾ। ਹੈ ਸ਼ੱਕ ਵਾਲਾ
ਇਹ ਕਿਆ ਲੋੜ ਆ ਉਈਓ, ਇਹ ਤਾਂ ਨਹੀਂ ਕੱਖ ਦਿਖਦਾ ਸਾਲਾ।
ਸਪਰੇ ਸੂ ਕਰੀ ਵੀ ਆ, ਪਹਿਲਾਂ ਵੀ ਕੋਈ ਵੀ ਹੋਵੇ ਨਹੀਂ।
ਹਾਂ, ਗੰਨਾ ਉਹ ਦਿਖਦਾ ਆਪਣਾ ਮਾੜਾ ਮਾੜਾ, ਬੂਟੇ ਪੱਟ ਹੋ ਗਏ ਉਰੇ ਦੇ ਨਾ, ਤਾਂ ਹੀ ਫੇਰ ਗੰਨਾ ਦਿਖਣ ਲੱਗ ਗਿਆ।
ਹਾਂ, ਦੇਖਦਾ ਗੰਨਾ ਕਿਵੇਂ ਖੜਾ ਦਿਖਦਾ ਗੰਨਾ।
ਸਭ ਤੋਂ ਉੱਪਰ ਦਿਖਦਾ ਗੰਨਾ, ਦਿਖਦਾ ਸਾਲਾ ਉੱਪਰ ਸਾਰੇ। ਮੈਂ ਤਾਂ ਇਹ ਨਾ ਕਹਿੰਦਾ ਆਪਣੇ ਗੰਨਾ ਦਿਖਦਾ।
ਉਹ ਦੇਖ ਖੜਾ ਦਿਖਦਾ ਗੰਨਾ।
ਆਹ ਬੂਟੇ ਉਰੇ ਪੱਟ ਹੋ ਗਏ ਝਲੀਆਂ ਦੇ ਬੂਟੇ ਦੇ ਨਾ।
ਹਾਂ,
ਹਾਂ, ਵਾਹ, ਜਦ ਖੇ ਬੂਟੇ ਪੱਟ ਹੋ ਜਾਂਦੇ ਨਾ ਕਿਸੇ ਖੇਤ, ਥੋੜਾ ਉੱਪਰ ਉੱਪਰ ਲੱਗਣ ਲੱਗ ਜਾਂਦੀ ਜਗ੍ਹਾ, ਸਭ ਕੁਝ ਦਿਖਣ ਲੱਗ ਜਾਂਦਾ।
ਸਭ ਕੁਝ ਦੇਖਣਾ ਜਾਂਦਾ ਨਹੀਂ ਉਰੇ ਕੋਈ ਦੇਖਦਾ ਹੀ ਨਹੀਂ।
ਹੋਰ ਹੈ।
ਬੂਟੇ ਬੂਟੇ ਕਿਉਂ ਉਹੀ ਹੋਇਆ ਵਾ ਨਾ, ਪੱਤਾ ਝੜਿਆ ਵਾ।
ਹੂੰ ਜੇ ਇੱਥੇ ਇਹ ਏਰੀਏ ਨੂੰ ਮਿਲ ਜਾਵੇ ਨਾ ਪੰਜ ਚਾਰ ਕਿੱਲੇ ਹੋਰ ਗੰਨੇ ਨੂੰ, ਵਧੀਆ ਰੇਸਲੀ ਜ਼ਮੀਨ ਹੈ ਇਹ, ਹੈਨਾ?
ਹੂੰ ਜ਼ਮੀਨ ਰੇਸਲੀ ਹੈ।
ਹਾਂ, ਇਹ ਗੰਨੇ ਨੂੰ ਮਿਲ ਜਾਵੇ ਪੰਜ ਸੱਤ ਉਰੇ ਜੇ ਨੂੰ, ਠੀਕ ਹੈ। ਛੋਟੀ ਜ਼ਮੀਨ ਮਾ ਟਰੈਕਟਰ ਟੂਟਰ ਕੱਢਣਾ ਸਿਖਾਲਾ, ਹੋਰ ਕਿਆ ਏ। ਮਾੜਾ ਮੋਟੇ ਮੀਂਹ ਨੂੰ ਨਹੀਂ ਸਿਆਣਦੀ ਇਹ, ਮਾੜੇ ਮੋਟੇ ਨੂੰ ਨਹੀਂ ਸਿਆਣਦਾ ਰੇਤਾ ਜਿਹਾ ਹੁੰਦਾ ਜਿਹੜਾ ਜ਼ਿਆਦਾ।
ਨਾ ਨਾ ਨਾ, ਠੀਕ ਹੈ।
ਹੁਣ ਇਹਦੇ ਪਰ ਥੋੜਾ ਪੈ ਜਾਵੇ, ਜ਼ਿਆਦਾ ਪੈ ਜਾਵੇ, ਤਿਲਕਣ ਤਿਲਕਣ ਜੀ ਹੋ ਜਾਂਦੀ ਹੈ, ਕੱਢਣ ਜੀ ਹੋ ਜਾਂਦੀ ਗੱਲ।
ਆਹ ਰੇਸਲੀ ਹੈ ਵੀ ਤਾਂ
ਇਹ ਵੀ ਰੇਸਲੀ ਆ, ਇਹ ਵੀ ਰੇਸਲੀ ਆ।
ਹੇਠਾਂ ਤਾਂ ਜਮਾ ਹੀ ਰੇਤਾ ਹੀ ਆ ਗਿਆ ਉੱਧਰ।
ਹਾਂ,
ਠੀਕ ਆ, ਵਧੀਆ ਏਰੀਆ, ਛੋਟੀਆਂ ਜ਼ਮੀਨਾਂ।
ਮੈਂ ਤਾਂ ਧੂਣੀ ਲਾਈ ਬੈਠਾ ਤਾਂ ਉੱਥੇ ਸਵੇਰ ਦਾ ਅੱਜ।
ਕਿੱਥੇ
ਉੱਥੇ ਹੀ ਹੈ, ਸਵੇਰ ਤੋਂ ਚੱਲਦੀ ਹੈ, ਜਮਾਖੀ ਪਈ ਹੈ ਬਾੜੇ ਚ ਅੰਦਰੇ।
ਕਿੱਥੇ ਬਾੜੇ ਚ ਕਿੱਥੇ?
ਮੈਂ ਵੀ ਚੱਲੀ ਜਿਵੇਂ ਦਾ ਕੱਖ ਵੜਨ ਨੂੰ ਕਹਿੰਦਾ ਬਸ ਨਹੀਂ।
ਵੱਢ ਲੈ ਕੇ ਆਉਣਾ ਕੱਲ ਦੋ ਦਿਨ ਦੇ ਹੀ।
ਕੱਲ ਦੋ ਦਿਨ ਤੇ ਲੈ ਗਏ ਤੇ।
ਚਾਹੀਦੇ ਸਾਲੇ ਦੋ ਦਿਨ ਦੇ, ਤਾਂ ਦੋ ਦਿਨ ਦੇ ਵੱਢ ਕੇ ਵੀ ਕਿਆ ਕਰੂ। ਹੁਣ ਤਾਂ ਆਏ ਅੱਜ ਕਿਹੜਾ ਫਰਿੱਜ ਮਾ ਲੱਗੇ ਹੁੰਦੇ ਆ, ਜੇ ਟੋਕਾ ਕਰਕੇ ਰੱਖਦੇ ਹੁਣ ਕਿਹੜਾ ਖਰਾਬ ਹੁੰਦੇ ਆ।
ਉਹ ਕਿਹੜਾ ਖਰਾਬ ਹੋਣਾ।
ਹੈ, ਚਾਹੇ ਦੋ ਦਿਨ ਦਾ ਟੋਕਾ ਕਰਕੇ ਵੀ ਰੱਖ ਦੇ ਤੂੰ।
ਹਾਂ।
ਸਮਾਂ ਸਮਾਂ ਤੇ ਨਾ ਤੇਰਾ ਇਹ ਟੋਕਾ ਹੁਣ ਤੂੰ ਹੁਣ ਤੈਨੂੰ ਜੇ ਟੁਕੜੇ ਆ ਇਹ ਗਿੱਲੇ ਗਿੱਲੇ ਲੱਗਣੇ ਆ, ਉਹਦੇ ਬਾਅਦ ਸਾਲੇ ਕੈੜੇ ਹੋ ਜਾਂਦੇ ਆ, ਹੋਰ ਕੈੜਾ ਕੈੜਾ ਜਿਹਾ ਟੋਕਾ ਹੋ ਜਾਂਦਾ।
ਹੂੰ। ਹੂੰ।
ਠੰਡ ਮਾਈ ਆਕੜ ਜਾਂਦੇ ਸਾਲੇ ਕੱਖ, ਹੋਰ ਆਕੜ ਜਾਂਦੇ ਆ।
ਪਾਣੀ ਜੰਮ ਜਾਂਦਾ।
ਮੈਂ ਫਿਰ ਲੱਖੀ ਕੋਲ ਨੂੰ ਚਲੇ ਗਿਆ,
ਹੂੰ। ਕਿਆ ਖਾ ਕੇ ਆਇਆ?
ਖਾ ਕੇ ਕੁਛ ਨਹੀਂ ਆਇਆ, ਪੈਸੇ ਲਾ ਕੇ ਆਇਆ ਚਾਰ ਪੰਜ ਹਜ਼ਾਰ ਰੁਪਈਆ, ਤਿੰਨ ਚਾਰ ਹਜ਼ਾਰ ਇਹਦੇ ਵੀ ਆ ਵਿੱਚ ਹੈ।
ਹੂੰ। ਕਿਆ ਬਣ ਗਿਆ? ਕਾਹਦੇ?
ਸੰਧਾਰੇ ਨਹੀਂ ਦੇਣੇ ਲੋਹੜੀ ਦੇ ਹੁਣ ਕੁੜੀਆਂ ਨੂੰ।
ਅੱਛਾ।
ਹੂੰ ਸਵਾਲ ਨੂੰ ਤੇ ਲੈ ਗਏ ਗੱਡੀ ਤੋਰ ਕੇ ਹੁਣ ਅਦਵੀਰ ਨੂੰ ਮੈਂ ਤੂੰ ਜਾ ਦੇ ਆ, ਫਿਰ ਮੈਂ ਇੱਧਰ ਨੂੰ ਆਇਆ ਜਾ ਨੂੰ ਤੇਰਾ ਫੋਨ ਆ ਗਿਆ।
ਚੱਲ ਚੱਲੀਏ ਧੂਣੀ ਕੋਲੇ ਦੇਖਦੇ ਜਾ ਕੇ।
ਉੱਥੇ ਹੀ ਸੇਕਦੇ ਆ ਇੱਥੇ ਤਾਂ।
ਮੈਂ ਤਾਂ ਕਾਕਾ ਦੇਖਣ ਆਇਆ, ਦੇਖਦਾ ਕਾਕਾ।
ਕਣਕ ਤੇਰੀ ਵਧੀਆ ਯਾਰ, ਗੁੱਲੀ ਡੰਡਾ ਤਾਂ ਹੈ ਹੀ ਨਹੀਂ,
ਉਹ ਦੇਖ ਆਲੇ ਦੁਆਲੇ ਕਾਕਾ ਦਾ ਰੰਗ ਦੇ ਨਾਲ ਇਹਦਾ ਰੰਗ ਦੇਖ, ਫਰਕ ਹੈ।
ਉਹੀ ਤਾਂ ਕੱਖ ਤਾਂ ਹੈ ਉਹ ਨਹੀਂ ਯਾਰ ਇਹਦੇ ਚ।
ਕਾਕਾ ਜਮਾ ਨੀਗਾ।
ਫਿਰ ਕਿਆ ਲੋੜ ਆ ਸਪਰੇਅ ਦੀ, ਨਹੀਂ ਪੈਸੇ ਪੱਟਣੇ ਵਾਲਾ ਕੰਮ ਆ। ਜੇ ਹੋਇਆ ਵੀ ਮਾੜਾ ਮੋਟਾ ਕੁਛ ਨਹੀਂ ਉਹਨੂੰ, ਜੇ ਹੋਇਆ ਦਸ ਪਰਸੈਂਟ ਉਹ ਕੱਖ ਥੋੜੋ ਆ ਉਹਦੇ ਨਾਲ ਦਾ ਯਾਰ, ਸਾਲਾ ਬਹੁਤ ਜ਼ਿਆਦਾ ਹੀ ਕੱਖ ਤਾਂ ਸਪਰੇਅ ਕਰੋ।
ਹੂੰ। ਇਹਨਾਂ ਤਾਂ ਇਹਨਾਂ ਦਾ ਚੱਲ ਬੰਦਾ।
ਹੈ
ਉਹ ਤੇਰੀ ਆਰਗੈਨਿਕ ਕਿੱਦਾਂ ਦੀ ਖੇਤੀ?
ਮੇਰੀ ਵਧੀਆ ਖੜੀ ਐ ਨਾ,
ਕੱਖ ਕੱਢਤਾ ਤੂੰ ਚੋਂ?
ਕੱਖ ਕਿੱਥੇ ਤੇ ਕੱਢਣ ਆਉਂਦਾ, ਗੰਨੇ ਕਿੰਨੇ ਨਹੀਂ ਵੇਲ ਮਿਲਦਾ, ਕੱਖ ਹੈ ਵੀ ਨਹੀਂ ਇੰਨਾ, ਕੱਖ ਹੈ ਵੀ ਨਹੀਂ ਇੰਨਾ।
ਹਾਂ। ਚੱਲ ਦੂਧ ਦਾ ਵੀ ਕਰਦੇ ਆ ਮੁਆਨਾ ਅੱਜ। ਚੱਲ ਚੱਲੀ ਚੱਲ ਚੱਲੀਏ ਬਾਈ।
ਹਾਂ ਉਹ ਕੱਖ ਨਹੀਂ ਹੈਗਾ ਇੰਨਾ
ਇਹ ਆ ਬਾਈ ਜ਼ਮੀਨ ਦੀ ਕਣਕ ਵਧੀਆ ਹੈ। ਕਹਿੰਦੇ ਪਹਿਲਾਂ ਜ- ਜੰਮੀ ਔਖੀ ਹੈ, ਪਰ ਇਹ ਜੰਮੀ ਔਖੀ ਹੈ।
ਹੈ। ਨਹੀਂ ਨਹੀਂ ਉਹ ਆਪਾਂ ਨੂੰ ਏਦਾਂ ਲੱਗਦਾ ਇਹ ਸਾਲੀ ਜਿਹੜੀ ਇਹਦੇ ਵਾਲੀ ਹੈ ਨਾ ਜਿੱਥੇ ਪੂਰਾ ਫਟਾਰਾ, ਕੋਈ ਖੇਤ ਚੱਜੀ ਨਹੀਂ, ਕੋਈ ਕੁਛ ਨਹੀਂ।
ਜੇ ਪਰ ਹੁਣ ਦੇਖ ਲੈ ਕਿੰਨਾ ਫਟਾਰਾ ਲੈ ਕੇ ਨਾ ਕਰੀਬ ਆ। ਜਗ੍ਹਾ ਨਹੀਂ ਜਗ੍ਹਾ ਨਹੀਂ ਹੈਗੀ ਦੇ ਹੈਂ, ਜਗ੍ਹਾ ਨਹੀਂ ਹੈਗੀ ਖੇਤ ਪਾਉਂਦੇ ਹਾਂ ਇੰਨਾ ਫਟਾਰਾ ਲੈ।
ਦੇਖ ਲੈ ਕਿੱਕਣਾ ਖੜੀ ਆ ਹੁਣ, ਦੇਖ ਲੈ ਕਿੱਕਣਾ ਖੜੀ ਆ। ਹੂੰ ਹੁਣ ਤਾਂ ਗੋਭੀ ਦਾ ਵੀ ਡਾਊਨ ਰੇਟ ਆ ਗਿਆ ਰੇਟ, ਗੋਭੀ ਦਾ ਰੇਟ ਡਾਊਨ ਆ ਗਿਆ ਹੁਣ।
ਪੱਤੇ ਪੱਤੇ ਚੜਿਆ ਵਾ।
ਮੈਂ ਕਹਿੰਦਾ
ਚੱਲੀ ਜਾਂਦਾ ਅਪ ਡਾਊਨ ਤਾਂ। ਆ ਦੇਖ ਲੈ, ਇਹਨਾਂ ਨੇ ਦੇਖ ਲੈ ਚਾਚਾ, ਸਬਜ਼ੀ ਲਾਉਣੀ ਦੇਖ ਲੈ।
ਚਲਾ ਰੋਪੜ ਨਾਲੋਂ ਦਸ ਰੁਪਏ ਦਾ ਰਸਤੇ ਵਿੱਚ ਵਧੇ ਜਾਂਦੀ ਪੰਦਰਾਂ। ਇਹ ਇਹ ਸਬਜ਼ੀ ਰੱਖਦੇ ਉਰੇ,
ਪ- ਪ- ਇੰਨੀ ਕੁ ਖੇਤੀ ਆ, ਸਬਜ਼ੀ ਹੋਊਗਾ।
ਇਹ ਇਹਨਾਂ ਨੇ ਆਪ ਵੇਚ ਕੇ ਆਉਣੀ ਬਾਈ, ਇਹਦਾ ਫਾਇਦਾ ਹੈ।
ਹਾਂ, ਆ ਫਾਇਦਾ।
ਹੁਣ ਤੇਰੇ ਰੇਹੜੀ ਵਾਲੇ ਨੇ ਤੇਰੀ ਜੇ ਸਾਲੀ ਦਸ ਰੁਪਏ ਲੱਗੀ, ਇੱਥੇ ਤੀਹ ਰੁਪਏ ਵੇਚਦੇ ਆ।
ਹੂੰ
ਹੋ ਜਿੱਥੇ ਪੰਜ ਲੱਗੀ ਤਾਂ ਥੋੜੇ ਵੀਹ ਵੇਚੂਗੇ ਜਿਹੜੇ ਫੇਰੀ ਵਾਲੇ ਆ।
ਹੂੰ
ਫੇਰ ਉਹਨਾਂ ਦਾ ਵੱਖ ਵੱਖ ਰੇਟ, ਜਿਹੜਾ ਆ ਗਿਆ ਉਹਦਾ ਹੋਰ ਰੇਟ, ਦੂਏ ਦਾ ਹੋਰ। ਕੱਲ ਇੱਕ ਚਾਰ ਕਿਲੋ ਇਕੱਠੇ ਦਿੰਦਾ, ਫਿਰ ਅੱਜ ਇੱਕ ਢਾਈ ਕਿਲੋ ਹੀ ਦੱਸੇ ਸੌ ਦੇ, ਇੱਕ ਸੌ ਦੇ ਕੱਲ ਚਾਰ ਕਿਲੋ ਦਿੰਦਾ।
ਹੂੰ।
ਫਿਰ ਮਹਾ ਸਲਾਹ ਵੀ ਗੱਲ ਕਰੋ ਮਾੜੀ ਮੋਟੀ ਹੈ ਕਿ ਨਹੀਂ ਭਾਈ, ਕੀ ਲੁੱਟਣ ਲੱਗੇ ਤੁਸੀਂ?
ਜਿਹੜੇ ਰੇਟ ਲਏ ਹੁੰਦੇ ਆ ਮੰਡੀ ਦਾ ਰੇਟ ਅਲੱਗ ਅਲੱਗ ਆ ਨਾ, ਰੋਜ਼ ਦਾ ਰੇਟ ਆ ਮੰਡੀ ਦਾ।
ਰੋਜ਼ ਦਾ ਰੇਟ ਤਾਂ ਹੈਗਾ, ਇੰਨਾ ਵੀ ਨਹੀਂ ਫਰਕ ਅਪ ਡਾਊਨ ਹੋਣ ਲੱਗਿਆ। ਗੱਠੇ ਦਾ ਗੱਠਾ ਤਾਂ ਪਹਿਲਾਂ ਆਇਆ ਪਿਆ ਉੱਥੇ।
ਹਾਂ, ਇਕੱਠਾ ਤਾਂ ਪਿਆ ਹੁੰਦਾ।
ਇਹਦਾ ਹੁਣ ਸਬਜ਼ੀ ਦਾ ਹੁੰਦਾ ਵੀ ਕਿਤੇ ਘੱਟ ਚੱਲੇਗੀ, ਕਿਤੇ ਵੱਧ ਚੱਲੇਗੀ। ਜਿਹੜੀ ਗੋਭੀ ਗਾਭੀ ਇਹੀ ਚੀਜ਼ਾਂ ਦਾ ਲਾ ਲਾ ਵੀ ਕਿਤੇ ਅਪ ਥੋੜਾ ਉੱਪਰ ਚੜ ਗਿਆ, ਕਿਤੇ ਡਾਊਨ ਆ ਗਿਆ।
ਹੂੰ
ਗੱਠੇ ਤਾਂ ਪਹਿਲਾਂ ਹੀ ਆਏ ਪਏ ਆ, ਹੈ ਕਿ ਨਹੀਂ?
ਹੂੰ।
ਆਹ ਚੱਲ।
ਚੱਲ ਚੱਲੀ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਗੇ ਬੋਲ ਹੁਣ, ਬਣਾ ਵੀਡੀਓ ਆਪ। ਜਿਹੜਾ ਘਰ ਬਣਾ ਉਹ ਕੋਕਣਾ ਬਣਾ, ਚੱਲ ਦੱਸ ਕਿ ਕਿ ਕਿਆ ਕਰਨਾ ਹੈ ਤੂੰ ਦੱਸ।
ਗੇੜੀ ਮਾਰਨ ਆਇਆ ਗਾ ਕਾ ਠੰਡ ਤਾਰਨਾ ਆਇਆ?
ਆ ਬੋਲੂਗਾ ਉਹ, ਬੋਲ ਬੋਲਣ ਹੁੰਦੇ ਆਪ।
ਦੱਸ ਦੇ ਕੀ ਕਰਨਾ, ਕੀ ਕਰਨਾ ਆਇਆ ਦੱਸ ਦੇ ਹੁਣ।
ਗੇੜੀ ਮਾਰਨ, ਗੇੜੀ ਮਾਰਨ,
ਹੈਂ, ਹੋਰ ਕੀ ਕਰਨਾ ਫਿਰ?
ਵੀਡੀਓ ਬਣਾਉਣੀ ਆ।
ਵੀਡੀਓ ਬਣਾਉਣੀ ਹੈ ਹੋਰ।
ਤੇਰੀ ਬੁੱਟਾ ਖੁੱਲ ਗਿਆ ਬੁੱਟਾ। ਇਹ ਓ ਓਏ।
ਦਿੱਲੀ ਲਾਏ ਬੈਠ, ਠੰਡ ਦਾ ਕੁੱਟਿਆ ਹੋਇਆ ਡੀ
ਸਤਿ ਸ਼੍ਰੀ ਅਕਾਲ ਜੀ।
DC ਤੇ ਪੈਕ ਆ ਪੂਰਾ ਉੱਪਰ ਤੋਂ ਹੇਠਾਂ ਤੱਕ।
DC.
ਪੈ ਕੇ ਰਹਿਣਾ ਪੈਂਦਾ ਵੀ ਠੰਡਾ।
ਮੈਂ ਤਾਂ ਕਹਿੰਦਾ ਠੰਡ ਠੰਡ ਤੇ ਵਧੀਆ ਵਧੀਆ ਬੰਦਾ ਕਹਿ ਕਿ ਨਹੀਂ, ਠੰਡ ਲੱਗੀ ਵੀ ਰਾਤ ਖੜੇ ਕਰਾਉਂਦੀ ਹੈ।
ਹਾਂਜੀ ਹਾਂਜੀ। ਠੰਡ ਲੱਗੀ ਵੀ ਹੱਥ ਖੜੇ ਕਰਾਉਂਦੀ ਆ।
ਆ ਸਵੇਰ ਦੀ ਮੈਂ ਧੂਣੀ ਨਹੀਂ ਬੁਝਣ ਦਿੱਤੀ ਆ, ਤੁਸੀਂ ਹੁਣ ਆਏ ਆ, ਮੈਂ ਨਹੀਂ ਬੁਝਣ ਦਿੱਤੀ ਧੂਣੀ ਸਵੇਰ ਦੀ।
ਫੇਰ
ਮੈਂ ਤਾਂ ਇੱਥੇ ਹੀ ਬੈਠਾ ਰਿਹਾ ਮੰਜੇ ਪਰ, ਨਾ ਉਰੇ ਹਵਾ ਲੱਗੇ ਨਾ ਕੁਛ। ਉਹ
ਹੋਰ ਕਿਆ, ਡਾਕਟਰ ਹੁਣ ਗੋਪਾਲ ਦਾ ਹੁਣ ਢਾਈ ਸੌ ਰੁਪਏ ਲੈਣਾ ਹੈਗਾ ਟੀਕੇ ਦਾ, ਢਾਈ ਸੌ ਰੁਪਈਆ ਜੀ ਟੀਕਾ, ਤਿੰਨ ਖੁਰਾਕਾਂ।
ਦੀਦੀ ਹੈ ਕਿੰਨਾ ਆਹ ਢਾਈ ਸੌ ਦਾ ਲੈਣਾ ਹੀ ਉਹਨੇ, ਉਹ ਵੀ ਜਗ੍ਹਾ ਇੱਕ ਟੀਕੇ ਨਾਲ ਆਰਾਮ ਆ ਗਿਆ, ਆ ਗਿਆ ਫਿਰ ਤਿੰਨ ਚਾਰ ਹੀ ਲੱਗਦੇ ਨਹੀਂ ਤਾਂ ਫਿਰ।
ਹਾਂ, ਠੰਡ ਦੇ ਵੀ ਬਚ ਕੇ ਰਹੋ।
ਹਾਂ, ਹੈ ਵੀ ਠੰਡ ਜ਼ਿਆਦਾ ਹੈ, ਠੰਡ ਜ਼ਿਆਦਾ ਹੈ, ਧੁੰਦ ਧੁੰਦ ਜ਼ਿਆਦਾ, ਪਰ DC ਐਕਸੀਡੈਂਟ ਨਾ ਬਹੁਤ ਹੁੰਦੇ ਬਾਈ।
ਬਈ ਉਹ ਤੋਂ ਵੀਰੇ ਆਪਣੀ ਮੈਂ ਤਾਂ ਕੱਲ੍ਹ ਤਿੰਨ ਦੋ ਤਿੰਨ ਦਿਨ ਮੈਂ ਨਾ ਪਰਸੋਂ ਰੋਪੜ ਤੇ ਆਇਆ, ਮੁੰਡੇ ਨੇ ਪਿੱਛੇ ਘੜੀ ਬਿਠਾ ਲਈ, ਵਿੱਚ ਕੁੜੀ ਬਿਠਾ ਲਈ ਵੀ, ਚਾਰ ਜਣੇ ਸਕੂਟਰੀ ਤੇ ਬਈ, ਉਹਨੂੰ ਫੋਨ ਲਾ ਕੇ ਆਵੇ ਗੋਲੀ ਹੋਣਾ, ਮਰਨੇ ਦਾ ਕੰਮ ਹੈ ਫਿਰ।
ਆ ਫੋਨ ਭਰੇ ਪਏ ਆ, ਦੇਖ ਲੈ ਵੀ ਐਕਸੀਡੈਂਟ ਫਲਾਣੀ ਜਗ੍ਹਾ ਐਕਸੀਡੈਂਟ ਹੋ ਗਿਆ, ਧਮਕੀ ਜਗ੍ਹਾ ਐਕਸੀਡੈਂਟ ਹੋ ਗਿਆ। ਹਾਂ ਹਾਂ, ਬਸ ਫਿਰ ਮਰਨ ਵਾਲੀ ਕੰਮ ਹੈ। ਆਹ ਨਹੀਂ ਆਪ ਮਰੂਗਾ, ਨਹੀਂ ਹੋਰ ਮਾਰੂ ਇਹਨੂੰ, ਆਪੇ ਮਾਰੂ।
ਫੇਰ ਚਾਰ ਜਣੇ ਬੈਠੇ ਨੇ ਸਕੂਟਰੀ ਤੇ ਅੱਗੇ ਵੀ ਚਾਰ ਜਣੇ ਕਾ ਕੱਲ੍ਹ ਨੂੰ ਫੋਨ ਲਾਇਆ ਗੋਲੀ ਬਣਾ ਜਾਵੇ,
ਫੋਨ ਤਾਂ ਗ- ਮੋਟਰਸਾਈਕਲ ਗੱਡੀ ਵੀ ਗਲਤ ਹੈ, ਜੇ ਲਾਉਣਾ ਸਾਈਡ ਦੱਬ ਕੇ ਖੜ ਜਿਓ ਦਸ ਮਿੰਟ ਬਾਅਦ, ਕੋਈ ਫਰਕ ਬੰਦਾ ਲੇਟ ਨਹੀਂ ਹੋਣ ਲੱਗਿਆ ਹੈ ਕਿ ਨਹੀਂ?
ਗਲਤ ਆ। ਹਾਂ, ਮੈਨੂੰ ਫੋਨ ਆਇਆ ਤਾਂ ਘਰ ਤੇ ਬਾਪੂ ਦਾ, ਮੈਂ ਜਿਹੜੀ ਆਪਣੀ ਮਸੂਰ ਵਾਲੀ ਦੁਕਾਨ ਹੈ ਨਹੀਂ ਉਹ ਤੇ ਗਾਹਾਂ ਗਾਹਾਂ ਜਾ ਕੇ ਖੜ ਗਿਆ ਸਾਈਡ ਪਰ, ਤਾਂ ਫੋਨ ਸੁਣਿਆ, ਤਾਂ ਮੈਂ ਰੋਪੜ ਨੂੰ ਗਿਆ।
ਹੂੰ ਨਾ ਹੋਵੇ ਨਾ ਨਾ ਠੀਕ ਹੈ, ਵਧੀਆ। ਹਾਂ, ਹੋਰ ਦੀ ਭਟਕ ਘਟਾ ਤੇ ਹੈਗੇ ਆ ਜ਼ਿਆਦਾ ਉਹ ਲੋਕ ਰਹਿ ਗਿਆ ਕੋਈ ਹੁਣ ਹੈ ਘਟਾਤੇ ਹੈ।
ਡੰਗਰ ਤਾਂ ਹੈਗੇ ਆ ਜੀ, ਥੋੜੇ ਘਟਾਤੇ ਘਟਾਤੇ ਅੱਗੇ ਨਾਲੋਂ। ਹੁਣ ਡੰਗਰਾਂ ਦੇ ਯਾਰ ਬਾਰਾਂ ਵੀ ਨਹੀਂ ਖਾਂਦਾ ਯਾਰ ਬਈ, ਇਹ ਬੰਦਾ ਪਹਿਲਾਂ ਚਾਰ ਸੌ ਰੁਪਏ ਦਿਹਾੜੀ ਦਿੰਦਾ ਏ, ਉੱਪਰ ਰੋਟੀ, ਉੱਪਰ ਦੇ ਬਿਜਲੀ ਦੇ ਪੱਖਾ ਫੂਕਦੇ ਆ।
ਹੂੰ ਠੀਕ। ਹੂੰ ਹੂੰ ਚੌਵੀ ਘੰਟੇ ਉੱਤੇ।
ਹਾਂ,
ਹੂੰ ਹੁਣ ਔਕਾ ਹੈ ਨਹੀਂ ਕੋਈ ਵੀ ਆਵੇ
ਆਪੇ ਹੁਣ ਵਧੀਆ ਯਾਰ, ਘਰ ਦੇ ਪਿੱਛੇ ਕੱਖ ਆ, ਬਸ ਵੱਢ ਕੇ ਪਾ ਕੇ ਪਾਣੀ ਵੀ ਖੁੱਲ੍ਹੀ ਚ ਪਿਲਾ ਜਾਣਾ ਛੱਡ ਕੇ ਪੈਪ ਪੈਪ ਨਾਲ।
ਕਹਿ ਹੈਗੇ ਆ ਦਸ ਬਾਰਾਂ ਡੰਗਰ ਕਿ ਵੱਧ ਆਲੇ ਦਸ ਬਾਰਾਂ ਹੈਗੇ
ਇਹ ਇਹਦਾ ਪੰਦਰਾਂ ਪੰਦਰਾਂ ਕਿਤੇ ਉੱਪਰ ਨਾ ਹੈਗੇ ਇਹਦਾ।
ਬਸ ਵੀ ਠੀਕ ਹੈ, ਠੀਕ ਹੈ। ਇੰਨੇ
ਹੁਣ ਸੌਖਾ ਕੰਮ ਆ, ਖੁੱਲ੍ਹੀ ਜਿਹੀ ਪੈਪ, ਖੁੱਲ੍ਹੀ ਜਿਹੀ ਪੈਪ ਗੇਰ ਦੇ ਬਸ ਆਪਣਾ ਝਾੜੂ ਮਾਰ ਕੇ ਪਾਣੀ ਛੱਡ ਦੇ ਉਹਦੇ ਚੋਂ, ਨੀਰ ਕੱਢ ਕੇ ਬਾਹਰ ਪਾਣੀ ਕੱਢ ਕੱਢ ਦੇ ਬਸ।
ਤੁਹਾਡਾ ਤਾਂ ਕੱਖ ਵੀ ਕੋਲੇ ਜਮਾਂ ਹੀ। ਹੂੰ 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 ਠੀਕ ਹੈ। ਕਾਲਾ ਵੀ ਗੰਨਾ ਲੈ ਕੇ ਗਿਆ ਹੁਣ ਗੱਗੇ ਲੱਦਿਆ ਵਾ ਗੰਨਾ ਤਾਂ ਮੈਨੂੰ ਸੱਤਰ ਅੱਸੀ Quintal ਲੱਗਾ ਕਿ ਟਰੈਕ ਵਾਲੇ ਲੱਦਿਆ ਬਗਾਲੇ ਦਾ।
ਹੂੰ।
ਬਈ ਸਾਲੇ ਹੋਰੇ ਪਾਸੇ ਲੱਦ ਦਿੰਦੇ ਬਿੰਗੇ ਨਵੇਂ ਜਿਹੇ ਭਈਏ ਇਹ ਬਿੰਗੜੇ ਦੀ ਲੱਦ ਕੇ ਐਂ ਕਰਦੇ ਲਾ ਨਿਕਲਣਾ ਸੌ Quintal ਹੁੰਦਾ। ਹਾਂ, ਮੂਹਰੋਂ ਉੱਚੀ ਚੱਕੀ ਵੀ ਪਿੱਛੇ ਨੀਵੀਂ ਪਈ ਆ। ਮੈਂ- ਮੇਰੇ ਹਿਸਾਬ ਨਾਲ ਨੱਬੇ ਅੱਸੀ ਪਚਾਨਵੇਂ ਗੰਨਾ ਬਾਈ ਤੇ ਹਿੱਟਣੀ ਹੋਊਗਾ, ਇਹਦੇ ਵੱਧ ਨਹੀਂ ਹੈਗਾ।
ਮੈਂ ਪਰਚੀ ਹੋ ਜੇ ਪੂਰੀ ਪਚਾਸੀ ਉੱਪਰ ਚੱਲੀ ਜਾਵੇ।
ਪਾਤੀ ਇੱਕ ਸੌ ਦਸ ਦਾ ਜਾਣਾ ਚਾਹੀਦਾ ਯਾਰ, ਇੱਕ ਦੋ ਵਾਰ ਇੱਧਰ ਉੱਧਰ Quintal ਹੋ ਗਿਆ ਉਹਦਾ ਵੱਖਰੀ ਗੱਲ ਹੈ, ਹੈ ਕਿ ਨਹੀਂ?
ਉਹੀ ਗੱਲ ਆ।
ਯਾ ਯਾ ਬਾਈ,
ਆਹ ਬਈਏ ਵੀ ਬਸ ਇਹੀ ਕੰਮ ਹੈ ਭਈਆਂ ਦਾ ਵੀ ਗਾ- ਗਾਹਾਂ ਵੱਢਣ ਲੱਗ ਜਾਣਾ, ਪਿੱਛੇ ਜਿੰਨਾ ਹੋਊਗਾ ਤੋੜ ਦੇਣਾ, ਵੀ ਉਹਨਾਂ ਦਾ ਕਿਹੜਾ ਪੈਟਰੋਲ ਜਾਣਾ ਤੇ ਡੀਜ਼ਲ ਮਾਲਕ ਦਾ ਜਾਣਾ।
ਬਸ ਉਹਨਾਂ ਨੂੰ ਸਾਰਾ ਕਾਰੀਗਰ ਹੋਰ ਕਿਆ, ਪੈਰ ਸਾਡੇ ਘਰ ਦੇ ਆ।
ਆਹ। ਹੁਣ ਜਿਹੜੇ ਬੰਦੇ ਨੇ ਜਾਣਾ ਪੂਰਾ ਕਰਨਾ ਤਾਂ ਉਤਰੇ ਉਹਦਾ ਹੈਗਾ
ਦੇਖੋ ਜੀ, ਪਹਿਲਾਂ ਸਾਡਾ ਇੱਕ ਤਾਂ ਮੇਨ ਗੱਲ ਟਾਇਰ ਸਾਡੇ ਘਸਣੇ, ਸਾਡਾ ਤੇਲ ਘਸਣਾ, ਤੇਲ ਲੀਟਰ ਲੱਗਣਾ।
ਨਾ ਹੋਰ
ਇਹਨਾਂ ਨੂੰ ਕਿਹਾ ਭਈਏ ਨੂੰ ਚੌਲਾਂ ਨੂੰ ਤੇ ਬਸ ਅੱਸੀ ਲੈ ਕੇ ਤੋੜ ਦੋ।
ਹਾਂ।
ਇਹਨੇ ਕਹਿਣਾ ਸਾਰਾ ਜੀ ਇੱਕ ਸੌ ਦਸ Quintal ਹੋ ਗਿਆ ਜੀ।
ਹੁਣ ਸਾਡੇ ਆਉਣਾ ਤਾਂ ਕੱਢਣ ਆਏ ਨਹੀਂ ਜਾਂ ਹੁਣ ਸਹੀ ਕਹਿੰਦੇ ਆਉਂਗੇ ਜੀ ਹੁਣ। ਹੁਣ ਚਾਹ ਚਾਹ ਦਾ ਟਾਈਮ ਹੈ, ਸ਼ਾਮ ਦੀ ਰੋਟੀ ਦਾ ਟਾਈਮ ਹੈ।
ਫੇਰ
ਕਹਿੰਦੇ ਆਉਂਗੇ ਤੁਹਾਨੂੰ ਫੋਨ ਕਰੂੰਗਾ, ਚਾਹ ਲਿਆਓ। ਹੁਣ ਚਾਹ ਦਾ ਟਾਈਮ ਹੈ ਦੱਸ, ਚਾਰ ਤਾਂ ਵੱਜ ਗਏ, ਪੰਜ।
ਲੈ ਬਸ
ਫੇਰ ਇਹੋ ਜਿਹੇ ਭਈਆਂ ਦਾ ਹੀ ਕੰਮ ਹੈ। ਪਹਿਲਾਂ ਕਹਿੰਦੇ ਸੀ ਸਾਰੇ ਨੇ ਆ ਜਾਣਾ, ਅਸੀਂ ਬਸ ਆਏ ਦੁਪਹਿਰੇ ਨੂੰ, ਦੁਪਹਿਰਾ ਹੁਣ ਹੁੰਦਾ ਇਹਨਾਂ ਦਾ।
ਸਾਡੇ ਬੰਦ ਨਹੀਂ ਨਹੀਂ, ਸਾਡੇ ਬੰਦੀ ਖਰਾਬ ਆ।
ਵਾਹ।
ਸਕਿਆ ਕਰਦੇ ਪਏ, ਪਰਚੀ ਆਉਂਦੀ ਹੈ ਨਾ, ਉਹ ਥੋੜਾ ਜਿਹਾ ਦਾਰੂ ਦੇ ਦੋ ਬੋਤਲਾਂ ਲੈ ਲਈ, ਪਹਿਲਾਂ ਮੇਰੇ ਪੜਦੇ ਉਹਨਾਂ ਨੇ ਵਿਗਾੜੇ ਹੋਏ ਆ।
ਉਹ ਗੱਲ ਤਾਂ ਅਸੀਂ ਤਾਂ ਨਹੀਂ ਬਗਾੜੇ ਬੈਠੀ ਸੀ ਯਾਰ, ਉਹ ਅਸੀਂ ਨਹੀਂ ਬਗਾੜੇ ਬਹਿ ਗਏ।
ਇਹਨਾਂ ਨਹੀਂ ਵਿਗਾੜੇ ਵੀ ਆ। ਤੇਰੇ ਕੋਲ ਬੈਠਾ ਆ, ਤੇਰੇ ਕੋਲੇ ਬੈਠਾ ਹੀ ਦਿੰਦਾ ਬੋਤਲ, ਬੋਤਲ ਹੀ ਦਿੰਦਾ ਹੁੰਦਾ।
ਕਿਹੜੇ ਨੌ ਹੀ ਲੈਣਾ ਬੰਦੇ ਹੈਗੇ ਆ ਇਹ ਪਿੰਡ ਚ, ਨੌ ਕੇ ਲੈਣਾ, ਦੋ ਦਾਰੂ ਬੋਤਲਾਂ ਦੇ ਦਿੰਦੇ ਆ, ਪਹਿਲਾਂ ਆਪਣੀ ਬਣਾ ਦਿੰਦੇ ਆ।
ਆਈ ਆ ਮਲਕੀਤ ਸੀ ਮੈਂ, ਮਲਕੀਤ ਸੀ ਮੈਂ, ਹੋਰ ਕੌਣ ਆ?
ਲੈ, ਅਸੀਂ ਕਿੱਥੇ ਆ ਯਾਰ?
ਅੱਛਾ ਭਾਈ ਮੈਂ ਤਾਂ
ਜੇ ਹੁਣ ਦੀ ਮੇਰੀ ਗੱਲ ਸੁਣ, ਜਾਂ ਹੁਣ ਬੰਦੇ ਹੁਣ ਉਹ ਉੱਥੇ ਤੇ ਅਸੀਂ ਦੂਈ ਵਾਰ ਲਦਾਉਣਾ, ਫੇਰ ਤਾਂ ਭਾਈ ਉਹਨਾਂ ਨੂੰ ਪਾਰਟੀ ਦੇਣੀ ਓ ਪੈਣੀ ਹੈ, ਹੈ ਕਿ ਨਹੀਂ?
ਉਹ ਤਾਂ ਫਿਰ ਠੀਕ ਆ।
ਜੇ ਹੁਣ ਸਾਡੇ ਖੇਤ ਮਾ ਲੱਡੂਗਾ ਫੇਰ ਕਾਹਦੀ ਪਾਰਟੀ ਹੈ, ਹੈ ਕਿ ਨਹੀਂ?
ਹਾਂ ਹਾਂ, ਫੇਰ ਨਹੀਂ ਪਾਰਟੀ।
ਫੇਰ ਤਾਂ ਕੋਈ ਪਾਰਟੀ ਨਹੀਂ।
ਨਹੀਂ, ਫੇਰ ਨਹੀਂ ਪਾਰਟੀ,
ਜਾਂ ਹੁਣ ਆਪਾਂ ਲੱਦਣੇ ਉਹ ਉੱਥੇ ਤੇ ਲਿਆ ਕੇ ਚਾਰ ਪੰਜ ਕਿੱਲੇ ਪਰ ਦੁਬਾਰਾ ਫੇਰ ਪਾਰਟੀ ਕਰਨਾ, ਪਹਿਲਾਂ ਦੂਈ ਟਰੇਲੀ ਪਰ ਲੱਦਣਾ, ਫਿਰ ਦੂਈ ਪਰ ਲੱਦਣਾ, ਫੇਰ ਤਾਂ ਪਾਰਟੀ ਬਣਦੀ ਉਹਨਾਂ ਦੀ।
ਫੇਰ ਤਾਂ ਬਣਦੀ ਇੰਨੀ ਕੁ ਤਾਂ ਉਹੀ ਗੱਲ ਆ।
ਹਾਂ, ਵੀ ਹਲੀ ਪਹਿਲੀ ਤਾਂ ਪੂਰੀ ਕਰੋ ਤੁਸੀਂ, ਦੂਏ ਦਿਨ ਫਿਰ ਦੂਏ ਦੂਏ ਦੇ ਘਟ ਕੇ ਤੀਏ ਦਿਨ ਲੱਦੋ ਦੀ।
ਬਸ ਯਾਰ ਪਹਿਲਾਂ ਆਪਣੀ ਆਪਣੀ ਗਲਤੀ ਆ, ਜਿਹੜਾ ਪੰਜ ਦਸ ਪੰਦਰਾਂ ਹਜ਼ਾਰ ਹੀ ਫਾਲਤੂ ਦੇ ਦਿੰਦੇ ਆ।
ਚਲੋ ਵੀ ਸਾਰੇ ਦੇਣੇ ਪੈਂਦੇ ਆ।
ਹੁਣ ਇਹ ਇਹ ਭਾਈ ਇਹਨੇ ਪਹਿਲਾਂ ਹਲਕੇ ਜਿਹੇ ਗੁੱਠਾ ਲਾ ਕੜਾ ਕੇ ਰੱਖੇ।
ਉਹ ਬੇ ਮਲਕੀਤ ਸੀ ਗੱਲ ਆ ਗਈ,
ਇਹ ਕਹਿੰਦੇ ਮੇਰੇ ਪਤਾ ਹੀ ਸੱਟ ਲਾਈ ਜਾਂਦਾ ਸੀ।
ਨਹੀਂ ਨਹੀਂ, ਹਲਕੇ ਜਿਹੇ ਗੁੱਠਾ ਪਹਿਲਾਂ ਕਢਾ ਕੇ ਰੱਖੇ ਇਹਨਾਂ ਦੇ ਵੀ ਪੂਰੀ ਪਰਚੀ ਕਰੋ।
ਕੋਲ ਬੈਠਾ ਤੈਨੂੰ ਕਹੀ ਜਾਂਦਾ।
ਹੂੰ, ਵੀ ਪੈਸੇ ਜਿਹੜੇ ਫਸ ਦਿੰਦੇ, ਸਾਡਾ ਛਿਆਲੀ ਹਜ਼ਾਰ ਰੁਪਏ ਚਲੇ ਗਿਆ।
ਉਹ ਬਾਈ ਮੇਰੀ ਹੁਣ ਗੱਲ, ਭਈਏ ਆਉਂਦੇ ਹੀ ਤਾਂ ਭਈਏ ਨਹੀਂ ਆਉਂਦੇ ਹੀ ਨਹੀਂ ਭਈਆ।
ਫੇਰ ਥੋੜਾ ਥੋੜਾ ਜਿਹਾ ਵੀ ਚਲੇ ਗਿਆ। ਹੁਣ ਅੱਸੀ ਵੀਹ ਹਜ਼ਾਰ ਰੁਪਏ ਠੰਡ ਤੇ ਕਿੰਨਾ ਮਰਨਾ ਹੈ, ਫਿਰ
ਆਇਆ ਸਾਡੀ ਮਰਜ਼ੀ ਦੇ ਹੁਣ ਪੈਸੇ ਪਏ ਆ, ਇਹਦਾ ਛਿਆਲੀ ਹਜ਼ਾਰ ਲੈ ਗਏ।
ਹਾਂ ਤੇ ਛਿਆਲੀ ਹਜ਼ਾਰ ਆਇਆ ਨਹੀਂ ਹੋਣਾ।
ਠੰਡ ਤੇ ਕਿੰਨਾ ਮਰਨਾ ਹੁਣ?
ਹੋਰ
ਜੇ ਦਸ Quintal ਘੱਟ ਗਿਆ ਕਰਨਾ ਸਾਡਾ, ਸਾਨੂੰ ਘਾਟਾ ਪੈਣਾ।
ਉਹ ਇਹ ਵੀ ਕਿਆ ਕਰਨ DC ਹੁਣ ਇਹ- ਇਹਨਾਂ ਦਾ ਦੇਖ, ਹੁਣ ਚੌਦਾਂ ਬੰਦੇ ਆ, ਚੌਦਾਂ ਬੰਦੇ ਮੰਨ ਕੇ ਚੱਲ ਵੀ ਬਾਰਾਂ ਬੰਦੇ ਆ ਇਹ।
ਹਾਂ,
ਹੁਣ ਜੇ ਦੋ ਦੋ ਹਜ਼ਾਰ ਪਾਇਆ ਇਹਨਾਂ ਨੇ ਇੱਕ ਬੰਦੇ ਦਾ, ਕਿੰਨਾ ਬਣ ਗਿਆ? ਬਾਰਾਂ ਦਾ ਚੌਵੀ ਹਜ਼ਾਰ ਰੁਪਇਆ ਬਣ ਗਿਆ।
ਚੌਵੀ ਬਣ ਗਿਆ।
ਫੇਰ ਉਹ ਵੀ ਕਿਆ ਕਰਨ, ਦਸ ਦਿਨ ਬਾਅਦ ਤਾਂ ਪਾਉਂਗੇ ਘਰ ਨੂੰ ਦੋ ਦੋ ਹਜ਼ਾਰ ਰੁਪਇਆ।
ਉਹ ਤਾਂ ਪਾਉਣਾ ਪੈਂਦਾ ਬਾਈ,
ਫੇਰ ਉੱਥੇ ਪਿੱਛੇ ਵੀ ਖਾਣਾ ਅਗਲੇ ਰੋਟੀ ਟੁੱਕ, ਉਹੀ ਗੱਲ ਹੈ।
ਉਹਨਾਂ ਦੇ ਵੀ ਨਿਆਣੇ ਆ।
ਦੋ ਦੋ ਹਜ਼ਾਰ ਰੁਪਇਆ ਅੱਜ ਹੁਣ ਸੱਤ ਲੈ ਲਿਆ, ਫਿਰ ਦੂਏ ਦੇ ਲੈਣਾ, ਫਿਰ ਤੀਏ ਦੇ ਲੈਣਾ, ਇੱਕ ਨਾ ਭੇਜੀ ਜਾਂਦੇ ਆ ਬਣੀ ਪਾਉਂਦੇ ਪੰਜ ਪੰਜ ਚਾਰ ਚਾਰ ਹਜ਼ਾਰ ਪਾ ਦਿੰਦੇ, ਫਿਰ ਇਹ ਲੰਬਰ ਸਿਰ ਪਾਉਂਦੇ ਅਗਲੇ ਦਾ।
ਹਾਂ ਹਾਂ ਹਾਂ
ਇਹ ਚਾਹੀਦਾ ਹੁਣ ਭੇਜ ਦੇਣੇ ਤੇ ਪੈਣੇ।
ਹਾਂ ਹਾਂ,
ਚੱਲ ਐਂ ਤਾਂ ਹੈਗਾ ਵੀ ਇਕੱਠੇ ਦੇਣੇ ਸਾਲੇ ਔਖੇ ਆ। ਹੁਣ ਸਾਡੀ ਕਢਾਈ ਪੌਣੇ ਦੋ ਲੱਖ ਰੁਪਇਆ ਬਣ ਜਾਣੀ ਘੱਟ ਤੇ ਘੱਟ, ਕਢਾਈ ਕਢਾਈ ਪੌਣੇ ਦੋ ਲੱਖ ਦਾ ਗੇੜ ਬਣੂਗੀ ਗੰਨੇ ਦੀ।
ਇਹ ਠੀਕ ਆ। ਹਾਂਜੀ ਹਾਂਜੀ,
ਹੁਣ ਵਿੱਚ ਚਲੇ ਗਏ, ਪਿੱਛੇ ਤੇ ਮਾੜੀ ਮੁੱਟੀ ਰਹਿ ਜਾਂਦੇ। ਚੱਲ ਸਤਿ ਸ੍ਰੀ ਅਕਾਲ, ਠੀਕ ਨਹੀਂ ਗੱਲ?
ਹਾਂ, ਨਹੀਂ ਇਕੱਠੇ ਪਏ ਨੂੰ ਕਿੱਥੇ ਜਾਂਦੇ।
ਇਕੱਠੇ ਫਿਰ ਬੰਦਾ ਜਾਨੂੰ ਆਪ ਖਾ ਜਾਂਦਾ ਕਢਾ ਕਢਾ ਕੇ, ਵਧੀਆ ਨਾਲ ਦੀ ਨਾਲ ਜਾਈ ਜਾਣਾ।
ਹੋਰ ਕਿਆ, ਹੋਰ ਕਿਆ।
ਹੋਰ ਠੀਕ ਨਹੀਂ?
ਹਾਂ।
ਅਸੀਂ ਹਿਸਾਬ ਲਾ ਲਾ ਤੂੰ, ਲਾ ਲਾ ਤੂੰ ਤੀਹ ਪਰਚੀਆਂ ਦਾ, ਚੱਲ ਤਿੰਨ ਹਜ਼ਾਰ Quintal ਦੀ ਲਾ ਲਾ ਚੱਲ ਤੂੰ ਸਿੱਧਾ ਹੀ। ਕਿੰਨਾ ਬਣ ਗਿਆ ਅੱਗੇ ਸੱਠ ਨੂੰ?
ਕੀ ਜੀ?
ਤਿੰਨ ਪਰ ਤੀਹ ਪਰਚੀਆਂ ਦਾ ਸੱਠ ਨੂੰ ਕਿੰਨਾ ਬਣ ਗਿਆ?
ਤੀਹ ਪਰਚੀਆਂ ਸੱਠ ਰੁਪਏ ਨੂੰ।
ਹਾਂ, ਮੰਨ ਕੇ ਚੱਲ ਇੱਕ ਸੌ ਦਸ ਨੂੰ ਲਾ ਲਾ ਚੱਲ ਤੂੰ ਤੀਹ ਪਰਚੀਆਂ ਤਾਂ ਸੌ ਨੂੰ ਲਾ ਲਾ ਚੱਲ।
ਸੌ ਰੱਖ ਉੱਕਾ ਪੱਕਾ। ਸੌ ਨੂੰ ਤਿੰਨ ਹਜ਼ਾਰ ਹੋ ਗਿਆ, ਛੇ ਤੀਹ ਅਠਾਰਾਂ, ਇੱਕ ਲੱਖ ਅੱਸੀ ਹੋ ਗਿਆ।
ਹੂੰ ਹੂੰ ਇੱਕ ਲੱਖ ਅੱਸੀ ਹਜ਼ਾਰ ਕਢਾਈ ਕਢਾਈ ਬਣਦੀ ਪਈ ਜਾਂਦੀ।
ਫੇਰ
ਦੋ ਲੱਖ ਦੇ ਉੱਪਰ ਚਲੇ ਜਾਣਾ, ਕਿਉਂਕਿ ਵਿੱਚ ਇੱਕ ਪਰਚੀ ਇੱਕ ਸੌ ਇੱਕ ਸੌ ਦਸ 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 ਦੀ ਹੈਗੀ।
ਉਹ ਵੱਧ ਵੀ ਬੜੀਆਂ ਪਰਚੀਆਂ ਵੀ ਹੈਗੀਆਂ ਵਿੱਚ। ਦੋ ਲੱਖ ਰੱਖ ਤੂੰ।
ਗੰਨਾ ਤੂੰ ਗੰਨਾ ਲਾ, ਕਿੰਨਾ Quintal ਗੰਨਾ ਤੇਰਾ?
ਕਿੰਨਾ
ਕਿ ਕਿੰਨੀਆਂ ਕਿੰਨੇ Quintal ਗੰਨਾ ਤੇਰਾ ਹੋਊਗਾ?
ਸਾੜਾ ਸਾੜੇ ਦਾ ਤੀਹ ਪਰਚੀ ਦੇ ਉੱਪਰ ਇਹ ਹੈ।
ਵਿੱਚ ਡੇਢ ਸੌ ਵੀ ਜਾਣੀ ਵਿੱਚ ਨੂੰ, ਡੇਢ ਸੌ ਵੀ ਜਾਣਾ, ਦੋ ਸੌ ਵੀ ਜਾਣਾ,
ਮੈਂ ਡੇਢ ਸੌ ਜਾਣੇ, ਸਾਢੇ ਦੋ ਲੱਖ ਦਾ ਗੇੜ ਪਈ ਜਾਂਦੀ, ਕਢਾਈ ਕਢਾਈ ਬਣਨੀ ਆ। ਦੋ ਦੋ ਲੱਖ ਕਢਾਈ ਕਢਾਈ ਬਣੂਗੀ ਭਈਆਂ ਦੀ, ਵਾਧੇ ਬਣੂਗੀ ਬਈ, ਬਜਾਈ ਨਹੀਂ ਚੱਲ ਪੈਣੀ ਵਿੱਚ ਤੇ ਕਹਿੰਦੇ ਦੀ ਬਜਾਈ ਵੀ ਚੱਲਣੀ ਹੈ।
ਦੋ ਲੱਖ ਤੇ ਵੱਧ, ਢਾਈ ਲੱਖ ਦੇ ਗੇਟ, ਢਾਈ ਲੱਖ ਦੇ, ਢਾਈ ਦੇ ਗੇਟ 'ਚ
ਇੱਕ ਉਹ ਤਾਂ ਚੱਲਣੀ ਚੱਲਣੀ ਆ।
ਗੰਨਾ ਦਾ ਬੀਜ ਦੋ। ਮੈਂ ਕਹਿੰਦਾ ਹੁਣ ਉੱਥੇ ਵਢਾ ਕੇ ਉਹਨੂੰ
ਨਹੀਂ ਮਰ ਜਾ ਹੋਰ ਹੋਣ ਦੇ ਯਾਰ ਹਲੇ।
ਜੇ ਧੁੱਪਾਂ ਦੇਖ ਲੈ ਮਾੜੀ ਮੋਟੀ ਆ,
ਆਹ ਧੁੱਪ ਚਮਕਣ ਲੱਗੇ ਧੁੰਦ ਧੁੰਦ ਉੱਡ ਜੂਗਾ, ਫੇਰ ਲੱਭੀ ਜੂਗੇ।
ਹਰ ਟਾਈਮ ਜੇ ਹੈਗਾ ਹਲੇ।
ਹਲੇ ਜਵੀ ਜੁਵੀ ਛੱਡਦੇ ਨਹੀਂ,
ਜਬੀ ਵੀ ਸਿੱਟਣੀ, ਜਬੀ ਨੂੰ ਟਾਈਮ ਲੱਗਣਾ ਕਿਹੜੇ ਵੀ ਆਖਰੀ ਵੀ ਹੁਣ ਸਿੱਟ
ਹਾਂ
ਜਵੀ ਦਾ ਚਾਰ ਦਿਨਾਂ ਮਾਰ ਜਾਣੀ
ਫਿਰ ਚਾਰ ਦਿਨ ਚਾਰ ਜਾਣੇ ਆ ਨਾ, ਇਹ ਵੀ ਦੇਖ।
ਤੇ ਕੋਈ ਗੱਲ ਨਹੀਂ, ਹਲੇ ਠੰਡੇ ਆ ਹਲੇ ਤਾਂ ਕਿਆ ਮਾੜਾ ਇਹ ਮੈਂ ਹੱਥ ਵੀ ਨਹੀਂ ਖੁੱਲਦਾ ਹੁਣ, ਕਿਆ ਕਰੇ ਗਿਆ ਬੰਦਾ।
ਗੰਨੇ ਦਾ ਜਾਂਬਰੀ ਚੱਲ ਪਿਆ ਤੇਰਾ, ਪਪੂਲਰਾਂ ਦਾ ਵੀ ਟਾਈਮ ਆ ਗਿਆ ਹੁਣ।
ਚੱਲ ਕਿਤੇ ਨਹੀਂ, ਪਪੂਲਰ ਦਾ ਜਾਂ ਬਹੁਤ ਟਾਈਮ ਹੈ, ਲੱਗੀ ਜਾਣੇ ਹਲੇ।
ਹੈ ਤਾਂ ਮਾਰਚ ਤੱਕ ਟਾਈਮ ਆ, ਪਰ ਸ਼ੁਰੂ ਹੁਣ ਤੇ ਲੱਗਣਾ
ਹਾਂ ਆਹੋ, ਲੱਗਣਾ ਤਾਂ ਭਲਾ ਸ਼ੁਰੂ ਹੋ ਗਿਆ ਜਾਣੀ ਕਿ
ਮਾਰਚ ਮਾਰਚ ਦੇ ਸਟਾਰਟਿੰਗ ਤੱਕ ਰੱਖੂ ਤੇ ਬਾਅਦ ਫਾਇਦਾ ਨਹੀਂ ਲਾ ਕੇ ਬੂਟਾ ਯਾਰ। ਮਾਰਚ ਦਸ ਤਰੀਕ, ਮਾਰਚ ਦਸ ਦਸ ਤੱਕ ਬੂਟਾ ਲਾਵੇ ਬਸ।
ਜਦ ਬੂਟੇ ਨੂੰ ਪੱਤਾ ਨਿਕਲਣ ਲੱਗ ਗਿਆ, ਉਹਦੇ ਬਾਅਦ ਬੂਟੇ ਸੁੱਕਣ ਦੇ ਚਾਂਸ ਬਣ ਜਾਂਦਾ ਜਾਂ ਪੱਤਾ ਨਿਕਲਣ ਲੱਗ ਗਿਆ ਨਾ ਔਰਸਾਂ ਨਹੀਂ ਆਈ ਨਹੀਂ ਜਦ।
ਹਾਂ ਹਾਂ, ਉਹ ਤੇ ਬਾਅਦ ਲਾ ਕੇ ਫਾਇਦਾ ਨਹੀਂ, ਮੈਂ ਬਹੁਤ ਦੇਖਿਆ। ਹਾਂ ਹਾਂ, ਆਓ ਹੀ ਫਿਰ ਉਹ ਮਾਰਚ ਦੇ ਐਂਡ 'ਚ ਚੱਲੇ ਜਾਂਦਾ ਕੰਮ।
ਹਾਂ, ਉਹਦੇ ਪਹਿਲਾਂ ਪਹਿਲਾਂ ਲੱਗ ਜਵੇ ਉਹ ਠੀਕ ਹੈ ਬਸ।
ਦਸ ਮਾਰਚ ਤੱਕ, ਦਸ ਮਾਰਚ ਤੱਕ ਲਾ ਦੇਵੇ ਬੂਟਾ, ਉਹ ਤੇ ਪਹਿਲਾਂ ਲਾਵੇ ਬਣਾ ਤਾਂ ਸਾਰਾ ਵਧੀਆ ਮਹੀਨਾ ਕਾ ਤੇਰਾ ਫਰਵਰੀ, ਫਰਵਰੀ ਮਹੀਨੇ ਬੂਟਾ ਲਾ ਦੇਵੇ, ਸਾਰਾ ਵਧੀਆ ਬੂਟਾ ਫਰਵਰੀ ਮਹੀਨੇ ਚੱਲਦਾ ਫਿਰ, ਜਨਵਰੀ ਫਰਵਰੀ ਬਸ।
ਹਾਂ, ਫੇਰ ਰੱਖਣੀ ਪੈਣੀ ਪਾਣੀ ਦੀ ਗੌਰ ਬਹੁਤ, ਲਾ ਦੇਵੇ ਜੀ। ਹਾਂ ਬਸ, ਪਰ ਛੁੱਟੀ ਬਹੁਤ ਜਾਂਦੀ ਹੈ ਇੱਧਰ ਉੱਧਰ ਨੂੰ, ਟਰੈਕਟਰ ਕੋਈ ਟਰੱਕ ਟਰੇਲਾ ਇੱਧਰ ਨੂੰ ਭਰੀ ਜਾਂਦਾ, ਗੱਡੀ ਭਰੀ ਟੈਂਪੂ ਜਾਂ ਕੋਈ ਇੱਧਰ ਨੂੰ ਜਾਂਦਾ ਏ।
ਬਾਈ, ਨਹੀਂ ਕੋਈ ਇੱਧਰ ਹੀ ਜਾਂਦਾ।
ਹਾਂ
ਹਾਂ।
ਬਾ ਬਹੁਤ ਲਵਾਈ ਹੁੰਦੀ ਆ ਭਈ। ਮੈਨੂੰ ਤਾਂ ਮੈਂ ਤਿੰਨ ਵੀ ਲੈਣੀ ਲਵਾਈ ਹੁਣੀ ਨਹੀਂ ਬੂਟੇ ਦੀ ਵੀ ਲੋਕਾਂ ਦਾ ਪੈਰ ਬਹੁਤ ਲਾਤਾ, ਬਹੁਤ ਲਵਾਈ ਹੁੰਦੀ ਆ।
ਐਵੇਂ ਐਵੇਂ ਬਾਈ ਬੂਟਾ ਦਾ ਯਾਰ ਲੱਗਣਾ ਬਹੁਤ ਔਖਾ।
ਇੱਕ ਤੈਨੂੰ ਸਿਫਤ ਹੋਰ ਦੱਸਾਂ ਮੈਂ, ਇਹ ਵੀ ਤਜਰਬਾ ਹੈ।
ਹਾਂ
ਬੂਟਾ ਤੇਜ਼ ਹੁਣ ਰੇਟ ਤੇਜ਼ ਹੈ ਨਾ।
ਹਾਂ, ਰੇਟ ਨਹੀਂ ਕਰਦਾ ਬੂਟੇ ਦਾ ਕੋਈ ਭੁਲੇਖਾ।
ਮੇਰੀ ਗੱਲ ਮੇਰੀ ਵੀ ਥੋੜਾ ਥੋੜਾ ਤੈਨੂੰ ਦਿਖਾਊਂਗਾ ਤਜਰਬਾ, ਮੇਰੀ ਗੱਲ ਗੱਲ ਯਾਦ ਰੱਖੀ ਅੱਜ ਦੀ।
ਹਾਂ ਨਹੀਂ, ਵੇਟ ਨਹੀਂ ਕਰਦਾ।
ਜਿਹੜੇ ਹੁਣ ਦੋ ਸਾਲ ਦੀ ਲਵਾਈ ਹੋਈ ਵੀ ਹੈ, ਇਹ ਮੰਦੇ ਮੈਂ ਜਾਊਗੀ ਆ।
ਉਹ ਮੇਰੀ ਗੱਲ ਪਹਿਲਾਂ ਪਹਿਲਾਂ ਗੱਲਾਂ ਹੋਰ ਤੀਆਂ, ਹੁਣ ਇਹ ਘਾਟ ਆ, ਸਿਟੀ ਦੀ ਘਾਟ ਆ।
ਉਹ ਜਿਹੜੀ ਘਾਟ ਕਿਆ ਲੱਗਦੀ ਉਹ ਬਹੁਤ ਹੈ
ਉਹ ਬਾਈ ਚਾਰੇ ਪਾਸੇ ਜਾਂਦਾ ਯਾਰ ਕੰਮ ਇਹ। ਮੇਰੀ ਹੁਣ ਗੱਲ ਆਹ ਜਿਹੜੇ ਆਹ ਹੈਗੇ ਤੇ ਪਹਿਲਾਂ ਜਿਹੜੇ ਹੁਣ ਹੁਣ ਜਾਂਦਾ ਟੋਕਾ
ਕਿਆ ਟੋਕੇ ਦੀ ਗੱਲ ਹੋਰ ਹੈ ਯਾਰ, ਬੂਟੇ ਦੀ ਗੱਲ ਹੋਰ ਹੈ।
ਆਹ ਜਾਂਦਾ ਜਿਹੜਾ ਟਰੇਲਾਂ 'ਚ, ਮੈਂ ਤੁਹਾਨੂੰ ਉਹ ਦੱਸਦਾ ਵੀ ਵੀ ਇਹ ਵੀ ਨਹੀਂ ਯਾਰ ਤੂੰ ਮੇਰੀ ਗੱਲ ਨਹੀਂ ਸਮਝਦਾ ਵੀ ਵੀ ਇਹਦੀ ਘਾਟ ਹੈ।
ਟੋਕੇ ਨੇ ਇੰਨੇ ਕੁ ਪੈਸੇ ਬਚਾਉਣੇ ਆ। ਵਾਹ ਚੱਲ ਫੈਕਟਰੀ ਵਿੱਚ ਜਾਂਦਾ ਹੀ ਜਾਂਦਾ। ਆਹੋ, ਘਾਟ ਤਾਂ ਹੋ ਰਹੀ ਚੀਜ਼ ਦੀ।
ਪਹਿਲਾਂ ਲੱਕੜੀ ਬਹੁਤ ਸੀ ਤਾਂ ਕਰਕੇ ਮੰਦਾ ਪੈ ਜਾਂਦਾ, ਹੁਣ ਤਾਂ ਬਾਈ ਇਹਦਾ ਬ- ਆਪਣੇ ਵਹਿਮ ਆ ਵੀ ਰੇਟ ਹੁਣ ਵੀ ਡਾਊਨ ਆ, ਇਹਦਾ ਵਪਾਰੀਆਂ ਦੀ ਗੱਲਾਂ।
ਨਹੀਂ, ਇਹਦੀ ਗੱਲ ਸਹੀ ਆ।
ਉਹ ਰੇਟ ਹੁਣ ਮੈਂ ਤੈਨੂੰ ਕਹਿੰਦਾ ਵੀ ਜਿਹੜੀ ਜਦ ਰੇਟ ਤੇਜ਼ ਮੈਂ ਲਵਾਈ ਹੋਣੀ ਹੈ, ਉਹ ਲਵਾਈ ਫਿਰ ਬੰਦੇ ਮੈਂ ਜਾਂਦੀ ਗਾਹਾਂ
ਨਹੀਂ ਨਹੀਂ,
ਮੈਨੂੰ ਨਹੀਂ
ਜਾਂ ਬਚਾ ਉਹਦੀ ਗਾਹਾਂ ਪਟਾਈ ਹੋਣੀ ਹੈ।
ਗੱਗੇ ਦੀ ਗੱਲ ਸਹੀ ਆ।
ਮਨ ਮੰਨਦਾ ਨਹੀਂ ਜਾਂਦਾ ਕਿ ਬਹੁਤ ਡਾਊਨ ਚ ਆ।
ਜਿੰਨੇ ਵੀ ਹੁਣ ਗੱਗੇ ਦੀ ਗੱਲ ਸਹੀ, ਜਿੰਨੇ ਵੀ ਬੜੇ ਬੜੇ ਸ਼ਹਿਰ ਆ, ਬੰਬੇ, ਕਲਕੱਤੇ, ਤੇ ਕਿੰਨੇ ਆ, ਕਿੰਨੇ ਵੱਡੇ ਬਣਦੇ, ਕਿੰਨੇ ਸਮਾਨ ਬਣਦਾ ਇਹਦਾ
ਚੱਲ ਦੇਖ ਲੈਂਦੇ ਆ।
ਉਹ ਬ- ਬੜੇ ਉਹ ਵੀ ਯਾਰ ਇਹਦੀ ਘਾਟ ਆ, ਲ- ਲੱਕੜੀ ਦੀ ਘਾਟ ਆ।
ਲੱਕੜੀ ਦਾ। ਘਾਟ ਹੈ ਇਹਦੀ, ਬਹੁਤ ਲੋੜ ਹੈ ਇਹਦੀ ਤਾਂ ਹੁਣ।
ਪਹਿਲਾਂ ਜਿੰਨੀ ਲ- ਲੱਕੜੀ ਰਹੀ ਨਹੀਂ ਹੈਗੀ।
ਨਹੀਂ ਰਹੀ ਨਹੀਂ,
ਲੱਕੜੀ ਤਾਂ ਹੈ ਨਹੀਂ ਆਪਣੇ, ਲੱਕੜੀ ਅੱਗੇ ਜੰਗਲਾਤ ਦੀ ਬਹੁਤ ਹੁੰਦੀ ਸੀ।
ਠੀਕ ਆ, ਪਹਿਲਾਂ ਬਹੁਤ ਬਹੁਤ ਹੀ ਲੱਕੜੀ, ਹੁਣ ਤਾਂ ਹਾਂ ਹੁਣ ਉਹ- ਹੁਣ ਕੋਈ ਨਹੀਂ ਬਟਨ ਦਾ ਤੈਨੂੰ।
ਉਹ ਕੋਈ ਨਹੀਂ ਰਹੀ, ਹੁਣ ਇਕੱਲਾ ਬੂਟਾ ਹੀ ਜਾਂਦਾ।
ਸਫੈਦਾ ਵੀ ਗਿਆ ਆ, ਕਿੱਕਰ ਵੀ ਗਈ ਆਈ, ਟਾਹਲੀ ਵੀ ਗਈ ਆਈ, ਅੰਬ ਵੀ ਗਏ ਆਏ,
ਸਫੈਦਾ ਵੀ ਗਿਆ, ਹੁਣ ਇਹੀ ਇਹੀ ਰਹਿ ਗਈ। ਦਿਖਾ ਕੇ ਮੈਨੂੰ ਦਿਖਾ ਦੇ ਕਿਤੇ ਕਿ ਕਿ- ਕਿੱਕਰ ਦਿਖਾ ਦੇ ਮੈਨੂੰ ਲੱਗੀ ਹੋਈ।
ਨਹੀਂ,
ਬਾਹੀ ਹੈਗਾ ਬੂਟਾ ਹੀ।
ਮੈਂ ਦਿਖਾ- ਦੇਖੀ ਕਿਤੇ ਕਿੱਕਰ ਲੱਗੀ ਤਾਂ ਪਹਿਲਾਂ ਆਮ ਹੁੰਦੀ ਸੀ ਆ, ਹਰੇਕ ਦੇ ਬਾੜੇ ਮੈਂ ਕਦੀ ਹੁੰਦੀ ਉਹਦੀ।
ਹੂੰ ਇਹ ਕਿੱਕਰ ਕਿੱਕਰ ਬੱਕਰੀਆਂ ਤੁੱਕਿਆਂ ਨਾਲ ਰੱਜ ਲੈਂਦੇ ਤੇ ਲੋਕ ਥੈਲੇ ਭਰ ਕੇ ਰੱਖ ਲੈਂਦੇ ਬੱਕਰੀਆਂ ਨੂੰ ਤੁੱਕਿਆਂ ਦੇ, ਤੁੱਕੇ ਹੁੰਦੇ ਜਿਹੜੇ ਇਹਨੂੰ
ਫੇਰ
ਪਹਿਲਾਂ ਹਾਂ ਹਾਂ
ਕਿੱਕਰ ਨੂੰ। ਹੁਣ ਤਾਂ
ਲ- ਲ- ਲੱਕੜੀ ਦੀ
ਜੀ,
ਤੁੱਕਾ ਦੇਖਣ ਨੂੰ ਮਿਲਦਾ, ਹੁਣ ਤਾਂ ਨਿਆਣਿਆਂ ਨੂੰ ਕੁਝ ਵੀ ਤੁੱਕਾ ਹੁੰਦਾ ਗਿਆ ਹੈ ਜਾਂ ਕਿੱਕਰੇ ਨਹੀਂ ਹੈਗੀ।
ਬਾਈ ਬਹੁਤ ਘਾਟ ਆ ਲੱਕੜੀ ਦੀ।
ਉਹੀ ਗੱਲ ਆ।
ਇਹ ਤਾਂ ਚਾਚੇ ਵਪਾਰੀ ਦੀ ਗੱਲਾਂ ਵੀ ਰੇਟ ਡਾਊਨ ਰੇਟ ਡਾਊਨ, ਕੋਈ ਡਾਊਨ ਨਹੀਂਗਾ।
ਆਏ ਸਾਲ ਢਾਂਗਾ ਵਿਛਾਉਣਾ ਵਿੱਚ ਤੈਨੂੰ ਅੱਗੇ ਉੱਪਰ ਤੇ ਵਿਛਾ ਕੇ ਢਾਂਗੀ ਐ ਹਲੂਣਾ ਦੇ ਦੇਣਾ ਤੁੱਕੇ ਥੱਲੇ, ਜਦੇ ਬੱਕਰੀਆਂ ਚੱਬਦੇ ਨੇ।
ਇਹ ਤੇਰੇ ਹਿਸਾਬ ਨਾਲ ਕਿਆ ਰੇਟ ਡਾਊਨ ਆ? ਜੇ ਰੇਟ ਡਾਊਨ ਅੱਜ ਸੱਤ ਅੱਠ ਸੌ ਰੁਪਏ ਨੂੰ ਬੂ- ਬੂਟਾ ਆਊਗਾ, ਬਬੂਲਰ ਆਊਗਾ, ਤਾਂ ਮੈਂ ਮੰਨਦਾ ਵੀ ਡਾਊਨ ਆ।
ਹੂੰ
ਆਪਣਾ ਹੁਣ ਬਾਰਾਂ ਸੌ ਕੇ ਗਿਆ, ਬਾਰਾਂ ਸੌ ਹਿੱਟ ਤਾਂ ਨਹੀਂ ਗਿਆ ਫਿਰ ਬਾਰਾਂ ਸੌ ਡਾਊਨ ਥੋੜੀ ਬਾਰਾਂ ਸੌ।
ਨਾ ਉਹ ਮੈਂ ਤੈਨੂੰ ਤੈਨੂੰ ਮੈਂ ਤੂੰ ਮੇਰੀ ਗੱਲ ਨਹੀਂ ਸਮਝਦਾ, ਮੈਂ ਕਿਆ ਕਹਿੰਦਾ, ਤੂੰ ਮੇਰੀ ਗੱਲ ਸਮਝ ਵੀ ਜ਼ਿਆਦਾ ਬੂਟੇ ਦੀ ਤੇਜ਼ੀ ਹੁੰਦੀ ਹੈ,
ਹੂੰ ਸਮਝਾ ਅੱਛਾ ਸੇ ਮੈਨੂੰ। ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ ਵੀ ਜ਼ਿਆਦਾ ਇਹ ਹੋ ਜਾਂਦਾ ਚੀਜ਼ ਜ਼ਿਆਦਾ ਹੋ ਜਾਂਦੀ ਹੈ, ਪਰ ਇਹਦੀ ਘਾਟ ਇੰਨੀ ਹੈ, ਤੈਨੂੰ ਉਹ ਲੋਟ ਨਹੀਂ ਪੈਣੀ, ਇਹਦੀ ਚ- ਚੱਲੀ ਜਾਣਾ ਇਹ।
ਇਹਦੀ ਤੇ ਲਵਾਈ ਜ਼ਿਆਦਾ ਹੋ ਜਾਂਦੀ ਹੈ। ਹਾਂ ਮੈਂ ਦੇਖਾਂ ਅਸੀਂ ਵੀ ਉਹਨਾਂ ਦਾ। ਹੈਲੋ,
ਪੁੱਛ ਕਿੱਥੇ ਆ ਨੂੰ।
ਵੱਢਣ ਲੱਗੇ।
ਆ ਗਏ ਭਈਏ, ਆ ਗਏ ਬਾਈ।
ਹਾਂ ਕਹਿੰਦੇ ਤਿੰਨ ਵਜੇ ਨੂੰ ਖੇਤ ਮਾਰਨਾ, ਪੰਜ ਵੱਜ ਗਏ ਦੱਸ। ਕਹਿੰਦੇ ਚਾਹ ਲਿਆ ਹੁਣ, ਰੋਟੀ ਦਾ ਟਾਈਮ ਹੋਇਆ ਪਿਆ। ਜੇ ਤਾਂ ਹੁਣ ਪੀਣੀ ਐ ਫੇਰ ਤਾਂ ਪੀ ਲੋ, ਨਹੀਂ ਫੇਰ ਡੋਲੀ ਚਾਹ ਹੋਣੀ ਸਵੇਰੇ ਠੰਡੀ ਆ ਦੇ ਦੋ ਖਾਲੀ ਕਰਕੇ ਮੈਨੂੰ।
ओ मामा पियो ना, आ जाएगा तो डोली खाली करेगा पड़ जातो।
ਕੈ ਬੰਦੇ ਚਾਹ ਬਣਨੀ ਸਵੇਰੀਓ ਸਾਰਿਆਂ ਦੀ
बारह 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 दोनों अठारह।
ਅਠਾਰਾਂ।
ਬਾਰਾਂ ਦੂਣਾ ਅਠਾਰਾਂ,
सत्रह दूना बारह।
ਸਤਰਾਂ ਦੂਣਾ ਬਾਰਾਂ ਦੇ ਗੱਲਾਂ ਹਿਸਾਬ ਦੇਖ ਲੈ ਇਹਨਾਂ ਦਾ।
ਫੜੋ ਪੀਓ, ਫਟਾਫਟਾ ਪੀ ਲੋ। ਦੇਖ ਲੈ ਹੁਣ ਵਾਲੇ ਹੁਣ ਵਿੱਚੇ ਲਾਤੇ, ਅਠਾਰਾਂ ਤਾਂ ਹੀ ਹੋ ਗਏ।
हाँ हाँ नहीं तो फिर चौबीस बन गया।
ਹੁਣ ਵਾਲੇ ਵਿੱਚ ਲਾਤੇ ਇਹਨਾਂ ਨੇ, ਸਵੇਰੇ ਪੀਣੀ ਨਹੀਂ ਨਾ ਨੇ ਹੁਣ। ਹਾਂ
<laughs> फिर चौबीस बन जाएगा।
ਫੇਰ ਲਾਗ ਨਹੀਂ ਤਾਂ ਛੱਡ ਕੇ ਆਉਣੇ ਤੁਸੀਂ।
खोल खोल,
ਮੈਂ ਤਾਂ ਕਹਿੰਦਾ ਪੰਜ ਛੇ ਲੱਗੇ ਵਿੱਚ ਬੜੇ ਵੇ ਤਾਂ
बहुत बंदा नहीं अंदर, सब नया हुआ है, सब
ਪੂਰਾ ਹੈ, सब है।
ਮੈਂ ਲੈ ਜਾਓ ਸਿੱਧਾ ਜੀ, ਬਰਾਬਰ ਜੀ ਰੱਖਿਓ ਬੱਟਾ।
गन्ना बहुत तगड़ा है।
ਹਾਂ
सही मजाक नहीं करते।
ਹਾਂ, ਸ਼ਰਤ ਹਾਰ ਗਏ ਨਾਲੇ ਇਹ। ਸ਼ਰਤ ਹਾਰ ਗਏ
ना पार्टी करेंगे।
ਉਹ ਕ- ਕਿ- ਕਿੰਨਾ ਕਿੰਨਾ ਹੋਇਆ?
ਸ਼ਰਤ।
ਉਹ ਕਿੰਨਾ ਹੋਇਆ?
ਹਾਂ, ਸ਼ਰਤ ਹਾਰ ਗਏ।
एक सौ नौ।
ਇੱਕ ਸੌ ਨੌ ਹੋਇਆ, ਨੌ ਨਹੀਂ ਹੋਇਆ, ਇੱਕ ਸੌ ਪੰਜ ਛੇ ਪਤਾ ਨਹੀਂ ਹੋਇਆ, ਇੰਨਾ ਹੋਇਆ।
ना कट नहीं लगा इसमें।
ਮੈਂ ਕੱਟ ਗਿਆ ਲੱਗਿਆ ਦੱਸ, ਇੱਕ ਸੌ ਨੌ ਹੋਇਆ, ਨੌ ਹੋ ਗਿਆ।
दो Quintal तीन Quintal सूख गया।
ਹਾਂ, ਸੁੱਕਾ ਸੁੱਕਾ ਕੋਈ ਨਹੀਂ ਹੁੰਦਾ, ਜਿੱਧਰ ਮਰਜ਼ੀ ਰੱਖ ਲਓ।
ਕਿੰਨਾ ਕਿੰਨਾ ਹੋ ਗਿਆ?
चार दिन मिल में खड़ा रह गया।
खिलाएगा, पार्टी करेगा।
ਮੈਂ ਕਹਿੰਦਾ ਜਿੱਧਰ ਮਰਜ਼ੀ ਰੱਖੋ ਹੁਣ।
पार्टी करेंगे भाई जी खुला उस दिन, ठीक है?
ਨਾ ਨਾ, ਦੋ ਹਜ਼ਾਰ ਰੁਪਏ ਲਿਆਓ ਮੇਰੇ ਪਾ।
ਨਾ, ਪਾਰਟੀ ਦੇਣੀ ਪੈਣੀ ਗੱਲ।
ਆਪਣੀ ਗੱਲ, ਦੋ ਹਜ਼ਾਰ ਰੁਪਏ ਦੀ ਵੀਡੀਓ ਬਣੀ ਮੇਰੇ ਪਾ।
ਓਏ ਗੱਗੇ। ਹਾਂ
ਦੋ ਹਜ਼ਾਰ ਰੁਪਏ ਹੱਥ 'ਤੇ ਰੱਖੋ ਮੇਰੇ ਪਾ, ਲਿਆਓ ਆਪਣਾ।
ਨਾ ਨਾ, ਠੀਕ ਹੈ ਗੱਲ, ਪੱਕੀ ਗੱਲ ਹੈ ਇਹ।
ਹਾਂ,
ਹਾਂ
ਪਾਰਟੀ ਮੈਂ ਕਰੂੰਗਾ ਆਪਣੇ ਹਿਸਾਬ ਨਾਲ ਦੇਖ ਕੇ।
ਲੱਲਾ, ਠੀਕ ਹੈ ਗੱਲ। ਹੁਣ ਆਇਆ ਊਂਟ ਪਹਾੜ ਪੈਦਾ ਪੈਰ ਇਹਦੇ ਹੇਠਾਂ।
ना खर्चा भाई जी गया था कल बोलता।
ਹੁਣ ਆਇਆ ਊਂਟ ਦੀ ਪੈੜ ਥੱਲੇ। ਨਹੀਂ ਸਾਲੇ ਬਾਲਟੀ ਸਾਤੇ ਲਈ ਜਾਂਦੇ ਹੁਣ ਦੋ ਦੋ ਹਜ਼ਾਰ ਦੀ, ਹੁਣ ਪਤਾ ਲੱਗੂ।
ना देंगे, मजाक नहीं देंगे।
अभी तीन चार रोज सूख गया ना तो हो जाता आठ नौ Quintal.
ਹਾਂ, ਉਹ ਬੱਸ ਕਰ, ਤਿੰਨ ਕੁਆਟਰ ਸੁੱਕਾ ਧੁੰਦ ਬਸ ਸਾਲੀ ਧੁੰਦ ਦਾ ਤੇ ਭਜਨ ਸਮਝ ਵੱਧਦਾ ਉਸ ਦਾ ਸੁੱਕ ਕਿੱਥੇ ਜਾਊਗਾ?
तो गिलास झले नहीं ना हो तो।
आठ सौ रात की आठ सौ आज कर देंगे।
ਸੂਰਜ ਦੇਖਿਆ ਨਹੀਂ, ਦਸ ਦਿਨ ਹੋ ਗਏ, ਕਹਿੰਦੇ ਸੁੱਕ ਗਿਆ।
जैसे आठ सौ रुपया खर्चा किए।
ਕਿਆ ਕਿਹਨੇ ਕਰਿਆ ਰਾਤ?
आठ सौ मैंने किया भाई जी।
हाँ।
आज तो चलो किलो करेंगे सोलह सौ, चार सौ बोला छोड़ देंगे।
ਆ ਆ ਆ ਦੇਖ ਲੈ, ਅਸੀਂ ਕਿੱਥੇ ਜਾਊ? ਹੋਰ ਕੀ ਕਹਿੰਦਾ ਭਾ ਭਾ ਭਾਜੀ ਨੂੰ ਅੱਠ ਸੌ ਪਾਰਟੀ ਰਾਤ ਕਰਦੀ, ਕਹਿੰਦਾ ਅੱਠ ਸੌ ਤਾਂ ਅੱਜ ਕਰੂੰਗਾ।
ਕਿਆ ਕਹਿੰਦਾ? ਕਿਆ ਕਹਿੰਦਾ?
ਮੈਂ ਅਸੀਂ ਕਿੱਥੇ ਜਾਊਂਗੇ? ਇਹ ਜੋਰ ਲਾਇਆ ਬੰਦਾ।
ਦੇਖੋ ਮੇਰੀ ਹੋ ਆਪਣੀ ਗੱਲ ਕਿਆ ਹੋਈ ਸੀ ਵੀ ਜਿਹੜਾ ਹਾਰ ਗਿਆ ਮੈਨੂੰ ਦੋ ਹਜ਼ਾਰ ਰੁਪਏ ਮੈਨੂੰ ਦਊਗਾ ਉਹ।
ਹਾਂ ਹਾਂ, ਸਾਡੇ ਕਿੱਦਾਂ ਤੂੰ ਕਰੀ ਆ ਪਾਰਟੀ, ਕੋਈ ਵੀ ਕਰੀ ਚੱਲ ਤੂੰ ਹੁਣ ਖੜਾ ਹੈ, ਖੜਾ ਹੋ।
ਸਾਡੇ ਆਪਣੇ ਕਹਿੰਦਾ ਕਦੋਂ ਮਰਜ਼ੀ ਕਰੀ ਜਾਓ, ਦੋ ਹਜ਼ਾਰ ਮੇਰੇ ਹੱਥ 'ਤੇ ਰੱਖੋ, ਮੈਂ ਪਾਰਟੀ ਕਰੂੰਗਾ ਤੁਹਾਨੂੰ ਸਭ ਨੂੰ।
ਠੀਕ ਨੀ ਗੱਲ? ਖੜਾ ਹੈ, ਜਿਹੜੀ ਜਵਾਨ ਹੈ ਜਵਾਨ ਹੈ।
हाँ जवान जवान होता है।
ਹਾਂ, ਦੱਸ ਫੇਰ ਹੁਣ ਨੱਠੋ ਨਾ, ਭੱਜਣ ਜਾਣ ਵੀ ਨੀ ਦੇਣੇ ਹੁਣ।
ना पजेंगे नहीं।
ਹੁਣ ਤਾਂ ਵਧੀਆ ਆਏ ਤੁਸੀਂ ਥੱਲੇ ਵਾਲੇ ਕਾਬੂ,
ना ना पजेंगे। चाय तो पिया बोला।
ਵਧੀਆ ਕਾਬੂ ਆਏ ਹੁਣ।
चाय पीला करे थी बाद में मरा सही।
टेंशन में हो गया सरदार।
ਉਹ ਤੂੰ ਐਂ ਦੇਖ ਲਾ,
ਟੈਨਸ਼ਨ ਕੁਛ ਵੀ ਹੈ ਜਾਏ,
टेंशन में हम जाओ।
ਉਹ ਅੱਚੇ ਉਹ ਅੱਚੇ ਜਿਹੜੀ ਸ਼ਰਤ ਲਾਈ ਸੀ ਨਾ ਮੈਂ, ਉਹ ਤੇ ਬਾਅਦ ਚ ਗੰਨਾ ਹੋਰ ਘੜਿਆ ਤਾਂ ਵੀ ਘਟ ਗਿਆ।
ਛੱਡਦੇ ਨਹੀਂ ਹੁਣ ਨਹੀਂ। ਹਾਂ ਹਾਂ, ਫੇਰ ਹਾਂ
ਦੱਸ ਦਲੀਪ, ਘਟਿਆ ਕਿ ਨਹੀਂ ਬਾਅਦ ਚ ਗੰਨਾ ਹੋਰ? ਤਾਂ ਵੀ ਤਾਂ ਵੀ ਨਹੀਂ ਪੂਰਾ ਹੋਇਆ ਗੰਨਾ।
टेंशन नहीं है।
हमने टेंशन का ले लो उतना जब पी जाए।
ਟੈਨਸ਼ਨ ਲੈ ਚਾਹੇ ਨਾ ਲੈ, ਸਾਨੂੰ ਨਹੀਂਗਾ ਚੱਕਰ ਹੁਣ।
वो तो बोलता था कितना, वो तो बोलता था नब्बे पंचानवे होगा पामा सरदार बोलता था।
ਪਾਰਟੀ ਕਰਨੀ ਪੈਣੀ ਹੈ। ਕੌਣ?
पामा।
ਹਾਂ,
तीन किलो लाएगा ऐसा बकरा, समझे?
हाँ हाँ।
ओ वाले तीन
ਪੰਮੇ ਪੰਮੇ ਦਾ ਕੰਮ ਮਹਿੰਗਾ ਪੈ ਗਿਆ। ਉਹ ਵੀ ਟਰੇਲਾ ਹੀ ਦੇਖਦਾ ਵੀ ਕਿੰਨੀ ਕੁ ਹੁੰਦੀ ਆ
हेलो, तीन किलो लाएगा ऐसा बकरा लाएगा आप लोग का पार्टी करने के लिए।
ਰਾਤ। ਜੇ ਬੱਕਰਾ ਨਾ ਖਾਂਦੇ ਹੋਈਏ ਅਸੀਂ,
हैं?
तो मुर्गा देसी आएगा,
तो देसी मुर्गा आएगा,
ਲੈ ਮੁਰਗਾ ਵੀ ਨਾ ਖਾਂਦੇ ਹੋਈਏ, ਬੱਚੀ ਮੈਂ ਫੇਰ ਉਹਦਾ ਵਾਸਤਾ ਫੇਰ ਹੋ ਗਿਆ।
मछली खाइएगा।
ਉਹ ਤੂੰ ਕੜਕੜਾ ਆਪਣਾ, ਮੈਂ ਤਾਂ ਹੀ ਤਾਂ ਸਾਨੂੰ ਕਹਿੰਦਾ ਦੋ ਹਜ਼ਾਰ ਮੈਨੂੰ ਫੜਾਓ, ਮੈਂ ਸਲਾਹ ਕਰਦਾ ਕੀ ਕਰਨਾ।
ਉਹ ਅਸੀਂ ਨਾ ਬਾਜੀ ਖਾਈਏ।
ਇਹਨੂੰ ਬਣਾਉਣਾ ਕੜਾਹ ਕਿਲੋ, ਇਹਨੂੰ ਕੜਾਹ ਖਿਲਾਉਣਾ ਦੋਹਾਂ ਨੂੰ ਬਾਪ ਪੁੱਤਾਂ ਨੂੰ।
ਆਹ।
ਆਪਾਂ ਆਪਣਾ ਲਾਉਂਗੇ ਦੂਆ ਮੀਟ।
हाँ।
पता है।
ਮੈਂ ਕਿੱਥੇ ਕਹਿੰਦਾ ਪੁੱਛ ਲੈ, ਮੈਂ ਕਿੱਥੇ ਕਹਿੰਦਾ?
है।
बढ़िया बार है डाला।
हाँ
ਇਹਨੂੰ ਕੜਾਹ ਬਣਾਉਣਾ ਦੋਵਾਂ ਨੂੰ ਯਾਰ। ਅਸੀਂ ਤਾਂ ਕਹਿੰਦਾ ਮੈਨੂੰ ਤਾਂ ਦੋ ਹਜ਼ਾਰ ਰੁਪਏ ਮੈਂ ਕਰੂੰਗਾ ਹੀਲਾ।
ਉਹ ਕਰੂਗਾ ਵੇ, ਸਾਨੂੰ ਕੜਾਹ ਖੜਾਊਗਾ, ਕੁਝ ਵੀ ਖੜਾਵੇ, ਸਾਨੂੰ ਵਿੱਚੇ ਬਾੜ ਦੇਣਾ ਅਸੀਂ।
ठीक ठीक है, फट जाएगा कल को।
ਤੁਸੀਂ ਦੋ ਹਜ਼ਾਰ ਰੁਪਏ ਉਹਨੂੰ ਫੜਾਓ, ਠੀਕ ਨਹੀਂ?
फर जाएगा, फर जाएगा,
हाँ ठीक है, पढ़ा देंगे।
ਹਾਂ,
आज दिवा देंगे, ठीक है।
ਕੱਲ ਨੂੰ ਫੇਰ ਸ਼ਰਤ ਲਾ ਲਓ। ਹਾਂ ਠੀਕ ਹੈ, ਕੱਲ ਨੂੰ ਫੇਰ ਲਾ ਲਓ।
ਉਹ ਪਾਰਟੀ ਖੜ ਰਿਹਾ ਦਵੇ ਪਾਰਟੀ।
ਜੇ ਸਾਡੀ ਬਰਾਬਰ ਹੋ ਜਵੇ।
हाँ
ਨਾ ਨਾ ਬਰਾਬਰ ਉੱਪਰ ਕੋਈ ਨਹੀਂ ਹੋਣੀ ਹੈਗੀ, ਪਾਰਟੀ ਹੋਣੀ ਆ। ਜਿਹੜਾ ਹਾਰ ਗਿਆ ਫਿਰ ਉਹ ਕਰੂਗਾ। ਆ ਬਰਾਬਰ ਵਾਲਾ ਕੰਮ ਨਹੀਂ ਕਹੀ ਬਰਾਬਰ ਕਰਤੀ। ਨਾ ਨਾ ਫਿਰ ਦੋ ਪਾਰਟੀਆਂ ਹੋਣ, ਕਿਹੜਾ ਹਾਰ ਗਿਆ। ਆਪਣੀ ਸ਼ਰਤ ਦੇਖ ਕੇ ਲਾਓ ਜੇ ਲਾਉਣੀ ਹੁਣ।
सही बात है।
ਅੱਜ ਤਾਂ ਨਹੀਂ ਸਿਰਾ ਦਿਖਣ ਲੱਗਾ ਹੁਣ ਪਰ ਹੈ
हाँ लग गया।
लग गया सिरा। देखिए ना अंदर अंदर भाई,
ਲੱਗਾ ਨਾ ਵਿੱਚ ਲੈਣਾ ਸਿੱਧੇ ਚੌੜੀਆਂ ਨਾ।
ਕਿੰਨੀਆਂ ਕਿੰਨੀਆਂ ਹੋ ਗਈਆਂ ਪਾਪਾ ਪਰਚੀਆਂ ਹੋਰ ਤੇ?
अंदर देखिए ना अंदर।
वही है, पहुंचा दिया वहां तक हम।
ਉਹ ਲੱਗਾ ਦਿਖਣ ਪਰਾਂ ਨੂੰ ਹੈ।
ਨਾ ਇੱਕ ਪਰਚੀ ਹੋ ਜੂਗੀ ਕਿ ਨਹੀਂ?
हाँ एक पर्ची और हो जाएगा।
ਆਹ ਬੜੀ ਕਰਕੇ ਇੱਕ ਹੋਰ ਹਾਂ, ਇੱਕ ਹੋ ਜਾਣੀ।
ਇਹ ਤੋਂ ਇਹ ਤੋਂ ਬਾਅਦ ਵੀ ਦੋ ਹੋ ਗਈਆਂ ਮਤਲਬ।
ਇੱਕ ਨਹੀਂ ਤਿੰਨ ਤੀ ਆ, ਹੁਣ ਦੋ ਹੋ ਜਾਣੇ, ਇੱਕ ਬੜੀ ਇੱਕ ਛੋਟੀ।
एक बड़ी
ਦੋ ਸੌ ਵਾਲੀ ਕਿ ਡੇਢ ਸੌ ਵਾਲੀ?
ਦੋ ਸੌ ਵਾਲੀ।
दो सौ वाली।
ਫਿਰ ਤਿੰਨ ਸੌ ਘੱਟ ਕਰਨਾ ਖੜਾ ਯਾਨੀ ਕਿ ਤਿੰਨੇ ਖੜੀਆਂ ਫਿਰ ਤਾਂ ਮੰਨ ਲਾ।
ਹਾਂ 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 ਹੋਈ ਤਿੰਨ ਹੈ ਫਿਰ ਦੋ।
ਕਿੰਨਾ ਕਿੰਨਾ ਹੋ ਗਿਆ ਹੋਰ ਤਾਂ ਕਿੰਨੀਆਂ ਪਰਚੀਆਂ ਤੇ ਗਈਆਂ?
ਗੰਨਾ ਤੇ ਇਹਨਾਂ ਨੂੰ ਪਤਾ ਹੋਣਾ ਕਿੰਨਾ ਚਲ ਗਿਆ।
कल है जो आया था साढ़े सात सौ Quintal चले गया।
ਸਾਢੇ ਸੱਤ ਅਕਾਊਂਟ ਚ ਚਲੇ ਗਿਆ, ਤਿੰਨ ਸੌ ਹੋ ਖੜਾ, ਮਤਲਬ ਗਿਆਰਾਂ ਸੌ ਦੇ ਗੇੜ ਚਲੇ ਗਿਆ ਕੰਮ ਫਿਰ ਤਾਂ।
ਹਾਂ ਹਾਂ ਹੋਰ
ना ना छह सौ चले गया है।
छः सौ छः सौ साढ़े सात सौ छः सौ चला गया हुआ है।
ਛੇ
हाँ छह सौ चला गया।
छह सौ पाँच Quintal.
ਛੇ
ਨਾ ਇਹ ਇਹ ਖੇਤ ਚੋਂ ਕੱਲੇ ਆ ਖੇਤ ਚੋਂ ਬਾਈ, ਉਹ ਨਹੀਂ ਉਹ ਲਾ ਕੱਢਣਾ ਪਰਲਾ, ਕੱਲੇ ਆ ਖੇਤ ਚੋਂ ਕਿੰਨਾ ਗਿਆ?
हाँ हाँ वो लेकर तो डेढ़ सौ हटाना दीजिए, साढ़े चार सौ चला गया इसमें से।
ਸਾਢੇ ਚਾਰ ਸੌ ਇਹਦੇ ਮਤ ਚਲੇ ਗਿਆ ਹੁਣ ਥਾਈ, ਤਿੰਨ ਸੌ ਹੋਰ ਖੜਾ ਜਾਂ
ਡੇਢ ਸੌ ਦਾ ਹਟਾਉਣਾ, ਡੇਢ ਸੌ ਦਾ ਹਟਾਉਣਾ
ਉਹ ਠਾ ਦੇ ਉਹਦਾ ਪਰਲੇ ਦਾ ਜਿਹੜਾ ਮਾੜਾ ਤਾ।
साढ़े चार सौ और बीज ले गया वो पा लीजिए ना,
ਹਾਂ ਜਗਦੀਪ ਲੈ ਗਿਆ ਚਾਲੀ Quintal.
ਬੀਜ।
चालीस Quintal वो लेके हो गया पानी।
ਹਾਂ ਜਿਹੜੀ ਪੰਜ ਸੌ ਤੇ ਉੱਪਰ ਜਾਊਗੀ ਸੂਈ ਮੈਂ ਦਾ
ਫਿਰ ਹੋਰ ਤੇ ਮੈਂ ਵੀ ਬੀਜ ਉਰ ਤੋਂ ਲੈ ਗਿਆ ਤਾਂ,
पाँच सौ
ਹੈ।
ਮੈਂ ਵੀ ਬੀਜ ਲੈ ਗਿਆ ਫਿਰ, ਮੈਂ ਵੀ ਤਾਂ ਉਰ ਤੇ ਬੀਜ ਲੈ ਗਿਆ ਤਾਂ।
ਤੂੰ ਤਾਂ ਬਾਹਰ ਲੈ ਗਿਆ ਤਾਂ, ਤੂੰ ਤਾਂ ਹਾਲਾ ਵੱਢ ਕੇ ਮਿਲ ਮੈਂ ਪਜਾਤਾ, ਉਹ ਸੁੱਤਾ ਪਿਆ ਤੂੰ।
ਅੱਛਾ ਪ- ਪ- ਪਿਆ ਕਰਨਾ, ਠੀਕ ਹੈ ਠੀਕ ਹੈ।
और पिछले साल गया था।
ਪਿਛਲੇ ਸਾਲ ਲੈ ਗਿਆ ਤੂੰ ਤਾਂ।
ਪਿਛਲੇ ਸਾਲ ਦਾ ਤਾਂ ਐ ਫਿਰ ਤੇਰਾ ਸਾਢੇ ਛੇ ਸੌ ਹੋ ਗਿਆ। ਨਹੀਂ ਕਿੰਨਾ ਹੋ ਗਿਆ ਫਿਰ?
आठ सौ
आठ सौ हो जाएगा इस खेत में से।
ਅੱਠ ਸੌ ਹੋ ਜਾਣਾ। ਚਾਰ ਸੌ ਦੀ ਐਵਰੇਜ, ਚਾ ਇੱਕ ਦੋ ਕਿੱਲੇ ਘੱਟ ਆ।
ਪੰਜ ਸੌ ਦੇ ਉੱਪਰ ਜਾਣਾ ਯਾਰ ਇਹ।
ਕਿੰਨੇ ਇਹ?
ਇਹਦਾ ਸੱਤ ਵੀ ਜਗ੍ਹਾ ਹੈ, ਡੇਢ ਕਿੱਲਾ ਵੀ ਨਹੀਂ ਪੂਰਾ।
ਸੱਤ ਵਿੱਘੇ ਆ, ਡੇਢ ਕਿੱਲਾ ਫਿਰ ਤਾਂ ਬਹੁਤ ਐਵਰੇਜ ਆ ਗਈ ਯਾਰ।
ਹੋਰ ਥੋੜੀ ਆ, ਬਥੇਰੀ ਹੈ।
ਤੂੰ ਐਂ ਦੇਖ ਲੈ ਵੀ ਸੱਤ ਵਿੱਘੇ ਚੋਂ ਅੱਠ ਸੌ Quintal,
तगड़ा है।
ਗੰਨਾ ਵੀ ਤਕੜਾ ਹੈ। ਇਹ ਦੇਖ ਭਰੀ ਭਰੀ ਚੜਾਉਣੀ ਪੈਂਦੀ ਤਾਂ ਭਰੀ ਰੱਖ ਹੁੰਦੀ ਹੈ।
ਅੱਠ ਸੌ Quintal ਹੋ ਗਿਆ।
ਹੈ
ਚੰਗਾ ਝਾੜਾ ਹੂੰ ਨਾ
ਚਾਹੀਦਾ ਹੈ ਜੀ ਗੰਨਾ ਸਾਲਾ, ਚਾਹੀਦਾ ਹੈ ਜੇ ਗਿਣਤੀ ਜੀ ਨਾਲ ਨਾ ਇੱਕ ਨਾ ਹੋਰ ਪੰਜ ਛੇ ਕਿੱਲੇ ਹੋਣ ਚਾਹੇ ਹੋਣ ਤਕੜੇ ਬਸ।
ਗੰਨਾ ਉਹ ਵੀ ਤਕੜਾ ਹਾਲੇ, ਉਹ ਵਾਲਾ ਵੀ ਜਿਹੜਾ ਪਰਲਾ ਗੰਨਾ ਉਹ ਵੀ ਇਹਦੇ ਨਾਲ ਨਾਲ ਦਾ ਹੀ ਲਾ ਤੂੰ,
ਗੰਨਾ ਉਹ ਹੂੰ
पानिया ना गिरले कट कट पुली पूरे छै एहिमे।
ਉਹ ਬਹੁਤ ਤਕੜਾ ਗੰਨਾ ਉਹ ਵੀ।
ਗੰਨਾ ਉਹ ਵੀ ਤਕੜਾ, ਉਹ ਗੰਨਾ ਇਹਦੇ ਨਾਲੋਂ ਜ਼ਿਆਦਾ ਵਧਿਆ ਪਿਆ।
से कर
इससे ज्यादा वजन देगा वो।
ਹਾਂ
ਉਹ ਇਹਦਾ ਕੱਦ ਉਹਦਾ ਕੱਦ ਜ਼ਿਆਦਾ ਇਹਦੇ ਨਾਲ,
नाना के नाम पर
ਉਹ ਕਾ- ਉਹਦਾ ਉਹਦਾ ਇਹਦਾ ਫਟਾਰਾ ਜ਼ਿਆਦਾ ਨਾ, ਫੁੱਟਾ ਜ਼ਿਆਦਾ ਵਾ ਇਹ।
ਤਾਰ ਕੇ ਆਇਆ ਹੋਵੇ ਉਹਦਾ ਉਹਦਾ ਕੱਦ ਵੀ ਜ਼ਿਆਦਾ।
ਤੂੰ ਦੇਖ ਲਈ ਇੰਨਾ ਕਿ ਨਿਕਲਣਾ ਉਸ ਤੋਂ।
ਆਹੋ ਚੱਲ ਇੰਨਾ ਨਿਕਲਿਆ ਥੋੜਾ,
ਉਹ ਗੰਨਾ ਇਹਨਾਂ ਤਕੜਾ ਪਰ ਉਹ
ਗੰਨਾ ਤਕੜਾ ਇਹਦੇ।
गा, गाहा में वो थाम नहीं होगा, जितना फुटा करेंगे गाहा में नहीं थाम होगा।
ਅਗਲੇ ਸਾਲ ਨਹੀਂ ਸਾਂਭ ਹੋਣਾ ਉਹ, ਅਗਲੇ ਸਾਲ ਬਹੁਤ ਫਟਾ ਕਰਨਾ ਉਹਨੇ।
लेके।
ਚੱਲ ਵਧੀਆ।
ला खैनी बना दी ला तो।
ਬਸ ਹੁਣ ਤਾਂ ਵੱਢੂਗਾ ਹੀ ਤੁਸੀਂ ਸਾਰੇ ਹੀ। ਕੱਟਦੇ ਤਾਂ ਨਹੀਂ ਹੁਣ ਵੱਢਣ ਵਢਾਈ ਕਰ ਲਿਆ ਹੈ।
ਉਹ ਹਰਸ਼ਵੀਰ ਕਿੱਥੇ ਆ ਗਿਆ? ਹਰਸ਼ਵੀਰ
ਕਾਸ਼ਮੀਰ ਦਾ ਪਤਾ ਨਹੀਂ,
हवाई बाई।
ਫੋਨ ਆਇਆ ਤਾਂ ਮੈਨੂੰ ਤਾਂ ਯਾਰ ਮੈਂ ਚੱਲ ਦੇਖਦੇ ਗੱਡੀ ਸਟਾਰਟ ਕਰਦੇ ਚੱਲ
ਗੱਡੀ ਕਰੀਏ ਸਟਾਰਟ, ਫਿਰ ਦੇਖੀਏ ਕਿ ਕੱਲ੍ਹ ਨੂੰ ਕਰੀਏ।
ਦੇਖ ਲੈਂਦੇ ਟਾਈਮ ਹੋਇਆ। ਮੈਂ ਮੈਂ ਮੰਨ ਕੇ ਆਇਆ, ਵਿਹਲਾ ਹੀ ਆ ਮੈਂ ਤਾਂ।
ਚਾ ਬਾਨੇ ਮੈਂ ਸਮਾਂ ਆ ਗਿਆ ਮੈਂ।
ਹੋਰ ਕਿਆ, ਉਹ ਹੋ ਗਿਆ ਖਾਲੀ ਕਿ ਨਹੀਂ?
ਠੀਕ ਆ ਬਾਈ।
हो गया हो गया।